ਪੰਜ ਲੱਖ
ਨਾ ਭੂਆ ਜੀ, ਫਿਰ ਮੰਗਰ ਕੀ ਰਹਿ ਗਿਆ? ਉਹ ਵੀ ਅਸੀਂ ਕਰ ਦਾਂਗੇ। ਜੇ ਕਹਿੰਦੇ ਹੋ ਤਾਂ ਪੂਰੇ ਵਿਆਹ ਦਾ ਹੀ ਪ੍ਰਬੰਧ ਕਰ ਦਾਂਗੇ।
ਜੇ ਹਾਮੀ ਜੀ ਹੁਣ ਤਾਂ ਭਰਤੀ, ਆਪਦਾ ਕਿਸੇ ਆਨੇ ਬਹਾਨੇ ਨਾ ਭੂਆ ਨੂੰ ਜਵਾਬ ਦੇ ਦੇ, ਫਿਰ ਨਹੀਂ ਮੈਥੋਂ ਬੁਰਾ ਕੋਈ ਨਹੀਂ ਹੈਗਾ। ਆਪਦਾ ਸੋਚ ਵਿਚਾਰ ਲਈ ਤੂੰ।
ਬਾਈ ਫਿਰ ਮੈਥੋਂ ਤਾਂ ਜਵਾਬ ਦਿੱਤਾ ਨਹੀਂ ਜਾਂਦਾ, ਸਿੱਧੀ ਗੱਲ ਹੈ, ਮੇਰੀ ਤਾਂ ਭੈਣ ਹੈ। ਅਗਲੀ ਭਾਈ ਗੁੱਸੇ 'ਚ ਆ ਕੇ ਉਹਨੂੰ ਸੋਚਿਆ ਵੀ ਚੱਲ ਮੈਂ ਤਾਂ ਇਹਨਾਂ ਤੋਂ ਨਾਨਕ ਸ਼ੱਕ ਭਰਾਉਂਦੀ ਹੋਈ ਨਹੀਂ।
ਲੈ, ਅਸੀਂ ਕਦੋਂ ਕੁਛ ਕਿਹਾ ਸੀਗਾ? ਅਸੀਂ ਤਾਂ ਊਂ ਗੱਲ ਕਰਦੇ ਸੀ ਸਹਿ ਸੁਭਾਅ ਜੇ, ਹਨਾ।
ਇਮਾਨਤ, ਕਿਉਂ ਇਹਦੇ ਵਾਲ ਪੱਟੀ ਜਾਨੀ ਹੈ ਪੁੱਤ? ਤੂੰ ਜਾ ਕੇ ਖੇੜਿਆ ਨਾ ਬੱਚਿਆਂ ਨਾਲ।
ਮਮਾ, ਖੇਡਣ ਵਾਲਾ ਤਾਂ ਕੋਈ ਹੈਗਾ ਨਹੀਂ, ਮੈਂ ਕਿਹਦੇ ਨਾਲ ਖੇਡਾਂ? ਸਾਰੇ ਤਾਂ ਆਪਣੇ ਨਾਨਕੀ ਵਗ ਗਏ।
ਚੱਲ ਕੋਈ ਨਾ ਪੁੱਤ, ਤੂੰ ਐਂ ਕਰ, ਟੀਵੀ ਦੇਖ ਲੈ ਜਾ ਕੇ, ਚੰਗਾ? ਇਹਦੇ ਨਾਲ ਬਾਲ ਜੇ ਪੱਟ ਦੇ ਸਾਰੀ। ਇਹ ਵੀ ਕੀ ਕਰਨ ਜਵਾਕ ਗਰਮੀ ਚ।
ਜਸ਼ਨ, ਕੀ ਕਰੀ ਜਾਨੀ ਆ?
ਕੁਛ ਨਹੀਂ ਦੀਦੀ, ਕੱਪੜਿਆਂ ਦੀਆਂ ਤਹਿਆਂ ਮਾਰਦੀ ਸੀ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਮੈਂ ਕਿਹਾ ਦੇਖੀ ਭੂਆ ਕੰਨੀ ਕਿੱਡੀ ਖਰਾਬ ਆ।
ਕਿਉਂ, ਕੀ ਗੱਲ ਹੋ ਗਈ?
ਲੈ, ਕੀ ਗੱਲ ਹੋ ਗਈ? ਤੈਨੂੰ ਨਹੀਂ ਪਤਾ ਹੈਗਾ? ਦੇਖ ਲੈ, ਪਹਿਲਾਂ ਆਪਦੇ ਮੁੰਡੇ ਦਾ ਮੰਗਣਾ ਕਰਤਾ ਚੁੱਪ ਚਪੀਤੇ।
ਮੰਗਣਾ ਕਰਤਾ?
ਲੈ, ਹੋਰ ਤੂੰ ਕਿਹੜੀ ਦੁਨੀਆ 'ਚ ਰਹਿਨੀ ਆ?
ਤੁਹਾਨੂੰ ਕਿਹਨੇ ਦੱਸਿਆ?
ਬਾਪੂ ਨਾਲ ਗੱਲਾਂ ਹੋਈ ਜਾਂਦੀਆਂ ਨੇ।
ਅੱਛਾ, ਫਿਰ ਦੇਖ ਦਿਖਾਈ ਹੋਣੀ ਉਹਨੇ, ਸ਼ਗਨ ਤੇ ਤਾਂ ਆਪਾਂ ਨੂੰ ਬੁਲਾਉਣਗੇ।
ਨਹੀਂ ਨਹੀਂ, ਉਹਨਾਂ ਨੇ ਕਰਤੀ ਗੱਲ ਪੱਕੀ, ਮੰਗਣਾ ਹੋ ਗਿਆ ਉਹਦਾ। ਹੁਣ ਉਹਨਾਂ ਨੇ ਵਿਆਹ ਦੀ ਤਰੀਕ ਪਤਾ ਨਹੀਂ ਕਢਾ ਲਈ ਹੈ ਕਿ ਕਢਾਉਣੀ ਆ।
ਕਮਾਲ ਕਰਦੀ ਹੈ ਭੂਆ ਜਮੀ, ਆਪਾਂ ਨੂੰ ਤਾਂ ਕੁਝ ਸਮਝਿਆ ਹੀ ਨਹੀਂ ਉਹਨੇ।
ਮੈਂ ਤਾਂ ਉਹੀ ਗੱਲ ਕਹੀ ਜਾਂਦੀ ਆ ਵੀ ਅਗਲਾ ਤਾਂ ਮੰਗਣਾ ਕਰਕੇ ਵੀ ਸੌ ਰਾਏ ਲੈਂਦਾ ਇੱਕ ਦੂਜੇ ਤੋਂ, ਵੀ ਭਾਈ ਕਿਹੜੇ ਮਹੀਨੇ 'ਚ ਵਿਆਹ ਧਰੀਏ, ਤੁਸੀਂ ਦੱਸੋ, ਜਵਾਕਾਂ ਦੀ ਛੁੱਟੀਆਂ ਛੱਟੀਆਂ ਦਾ ਵੀ ਭਾਈ ਕਿਵੇਂ ਕਰਨਾ ਗਾ, ਕਿਵੇਂ ਨਹੀਂ। ਦੇਖੀ ਲੈ, ਸਾਡੇ ਨਾਲ ਤਾਂ ਗੱਲ ਕਰਦੀ ਹੋਈ ਨਹੀਂ।
ਨਾ ਮੈਨੂੰ ਐਂ ਦੱਸੋ, ਜੇ ਆਪਣੀ ਮੰਮੀ ਹੁੰਦੀ ਫੇਰ ਵੀ ਉਹ ਐਂ ਕਰਦੀ? ਉਹਨੂੰ ਤਾਂ ਪੁੱਛੇ ਬਿਨਾਂ ਇੱਕ ਕੰਮ ਨਹੀਂ ਕਰਦੀ ਸੀ ਤੇ ਆਪਣੀ ਜਾਤ ਨਹੀਂ ਸਿਆਣਦੀ ਹੈਗੀ।
ਆਈ ਆ ਫਿਰ ਤੈਨੂੰ ਪਤਾ, ਫਿਰ ਮੰਗਣ ਵੇਲੇ ਤਾਂ ਐ ਆ ਜਾਂਦੀਆਂ ਨੇ ਵੀ ਸਾਡੇ ਹਿੱਸੇ ਦੇ ਦਿਓ, ਤੇ ਊਂ ਖੜਦੀਆਂ ਨਹੀਂ ਦੇਖ ਲੈ ਕਿਸੇ ਚੀਜ਼ 'ਚ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿੱਡੀ ਬੇਕਦਰੀ ਕਰੀ ਆ। ਭਲਾ ਕੋਈ ਆਪਦੇ ਪੇਕਿਆਂ ਨੂੰ ਵੀ ਐਂ ਛੱਡਦੀ ਹੁੰਦੀ ਹੈ ਜਿਵੇਂ ਇਹਨੇ ਆਪਾਂ ਨੂੰ ਸਿੱਟਿਆ?
ਇਹਨਾਂ ਨੂੰ ਕੌਣ ਸਮਝਾਵੇ, ਤੈਨੂੰ ਪਤਾ ਤਾਂ ਹੈਗਾ ਹੀ ਹੈ। ਚੱਲ ਦੇਖਦੇ ਆ ਫਿਰ, ਪੁੱਛਾਂ ਮੈਂ ਬਾਪੂ ਨੂੰ ਕਿਹੜਾ ਕੀ ਕਹਿੰਦੀ ਸੀ ਉਹ।
ਕੀ ਲੋੜ ਪਈ ਹੈ? ਜਦੋਂ ਬਾਪੂ ਆਪਾਂ ਨੂੰ ਦੱਸੂਗਾ ਆਪਾਂ ਸੁਣ ਲਾਂਗੇ ਚੁੱਪ ਕਰਕੇ, ਕੋਈ ਲੋੜ ਨਹੀਂ ਹੈਗੀ ਫਾਲਤੂ ਪੁੱਛਣ ਦੀ।
ਮੈਂ ਤਾਂ ਐਂ ਦੇਖੀ ਜਾਂਦੀ ਹਾਂ, ਮੈਂ ਕਿਹਾ ਲੈ ਵੀ ਦੱਸ ਆਊਗੀ ਹੈ ਘਰੇ, ਆਪਾਂ ਨੂੰ ਦੱਸ ਕੇ ਜਾਊਗੀ। ਅਗਲਾ ਕਿੱਡੀ ਖੁਸ਼ੀ ਨਾਲ ਆਉਂਦਾ, ਮਿਠਾਈ ਦਾ ਡੱਬਾ ਦੇ ਕੇ ਜਾਂਦਾ, ਹੋਰ ਗੱਲਾਂ ਕਰਦਾ ਵੀ ਭਾਈ ਵਿਆਹ ਦੀ ਤਿਆਰੀਆਂ ਕਰਿਓ, ਐਂ ਕੱਪੜਾ ਲੀੜਾ ਸਵਾਇਓ। ਲੈ ਕੋਈ ਗੱਲ ਨਹੀਂ।
ਡੱਬਾ ਤਾਂ ਗਿਆ ਢੱਠੇ ਖੂਹ 'ਚ, ਪਹਿਲਾਂ ਦੱਸ ਹੀ ਦੇਵੇ ਵੀ ਭਈ ਮੁੰਡੇ ਦਾ ਰਿਸ਼ਤਾ ਦੇਖਦੇ ਫਿਰਦੇ ਆ।
ਹਾਂ ਲੈ ਦੱਸ, ਫੋਨ ਤੇ ਹੀ ਦੱਸ ਦਿੰਦੀ, ਅਸੀਂ ਗਾਹ ਕਢਾ ਕੇ ਅ, ਵੱਧ ਖਾ ਜਾਣਾ ਸੀਗਾ।
ਹਾਂ, ਨਾਲੇ ਆਪਾਂ ਕਿਹੜਾ ਪਾਣੀ ਮਾਰਨ ਲੱਗੀਆਂ ਸੀ।
ਤੈਨੂੰ ਪਤਾ ਇਹਨਾਂ ਨੂੰ ਤਾਂ ਆਪਦਾ ਹੀ ਡਰ ਰਹਿੰਦਾ ਗਾ। ਚੱਲ ਲਾ ਲਾ ਕੱਪੜੇ ਤੈ ਤੂੰ, ਮੈਂ ਜਾਨੀ ਹਾਂ ਰਸੋਈ 'ਚ ਚਾਹ ਧਰਦੀ ਆ।
ਲੈ ਦੱਸ, ਜਮੀ ਹੱਦਾਂ ਪਾਉਂਦੀ ਹੈਗੀ। ਇੱਥੇ ਮਾੜੀ ਜਿਹੀ ਕੋਈ ਗੱਲ ਨਹੀਂ ਹੁੰਦੀ ਘਰ 'ਚ, ਪਹਿਲੀ ਚੱਕ ਕੇ ਭੂਆ ਨੂੰ ਪੁੱਛਣ ਬਹਿ ਜਾਂਦੇ ਨੇ। ਉਹਦੇ ਬਿਨ ਪੁੱਛੇ ਬਿਨਾਂ ਕੋਈ ਕੰਮ ਨਹੀਂ ਹੁੰਦਾ ਤੇ ਆਪ ਭੂਆ ਸੌ ਕੁਛ ਕਰਦੀ ਫਿਰਦੀ ਹੈ।
ਉਹ ਚੱਲ ਪੈ, ਇਹ ਵੀ ਵਿਚਰ ਕੇ ਖੜ ਜਾਂਦੀ ਹੈ ਜਮਾਂ, ਇਹ ਤਾਂ ਸੂਈ ਨਹੀਂ ਚੱਕਦੀ। ਓਏ ਆਹ ਕਿਹਦਾ ਆ ਗਿਆ ਹੁਣ? ਅੱਛਾ, ਭੈਣ ਦਾ ਫੋਨ ਹੈ।
ਹੈਲੋ,
ਸਤਿ ਸ਼੍ਰੀ ਅਕਾਲ ਵੀਰਾ।
ਸਤਿ ਸ਼੍ਰੀ ਅਕਾਲ ਭਾਈ। ਹੋਰ ਭਾਈ ਠੀਕ ਹੋ?
ਹਾਂ ਠੀਕ ਆ ਵੀਰਾ ਮੈਂ ਤਾਂ, ਤੂੰ ਦੱਸ ਘਰ ਪਰਿਵਾਰ ਠੀਕ ਹੈ ਸਭ?
ਸਭ ਠੀਕ ਹੈ ਭੈਣੇ, ਬਸ ਤੂੰ ਦੱਸ ਅੱਜ ਕਿਵੇਂ ਫੋਨ ਕਰ ਲਿਆ?
ਮੈਂ ਤਾਂ ਵੀਰਾ ਤੈਨੂੰ ਖੁਸ਼ਖਬਰੀ ਦੇਣੀ ਹੈ, ਤੇਰੇ ਭਾਣਜੇ ਦਾ ਵਿਆਹ ਰੱਖ ਲਿਆ।
ਖੁਸ਼। ਅੱਛਾ, ਤੇ ਮੰਗਣਾ ਕਦੋਂ ਕਰ ਲਿਆ, ਦੱਸਿਆ ਹੀ ਨਹੀਂ।
ਵੀਰਾ ਤੈਨੂੰ ਪਤਾ ਹੀ ਹੈ, ਮੰਗਣਾ ਤਾਂ ਕਾਹਲੀ ਕਾਹਲੀ 'ਚ ਹੀ ਹੋ ਗਿਆ, ਉਦੋਂ ਮੈਂ ਇਕੱਠ ਵੱਠ ਨਹੀਂ ਕੀਤਾ ਸੀਗਾ।
ਹੈਂ
ਮੈਂ ਤਾਂ ਬਸ ਕੁੜੀ ਨੂੰ ਦੇਖਣ ਗਈ ਸੀ, ਮੈਨੂੰ ਪਸੰਦ ਆ ਗਈ ਤੇ ਮੈਂ ਖੰਮਣੀ ਬੰਨ੍ਹ ਆਈ।
ਹੈਂ ਚੱਲ ਇਹ ਤਾਂ ਭਾਈ ਬਾਹਲੀ ਖੁਸ਼ੀ ਦੀ ਗੱਲ ਹੈ।
ਹਾਂ, ਤੇ ਹੁਣ ਬਸ ਵੀਰਾ ਵੀਹ ਕੁ ਦਿਨ ਰਹਿੰਦੇ ਆ ਵਿਆਹ 'ਚ, ਤੇ ਮੈਂ ਇਹੀ ਸੋਚਦੀ ਸੀ ਵੀ ਅੱਜ ਮੈਂ ਤੁਹਾਡੇ ਕੋਲੇ ਆ ਕੇ ਜਾਵਾਂ, ਵਿਆਹ ਦਾ ਸੱਦਾ ਪੱਤਰ ਦੇ ਜਾਂ।
ਹੈਂ,
ਮੈਂ ਇਹ ਕਹਿੰਦੀ ਸੀ ਵੀ ਤੁਸੀਂ ਜਾਣਾ ਤਾਂ ਨਹੀਂ ਕਿਤੇ?
ਉਹ ਲੈ ਭੈਣੇ, ਜੇ ਜਾਣਾ ਹੋਊ ਫਿਰ ਫਿਰ ਤੇਰੇ ਪਿੱਛੇ ਫੇਰ ਵੀ ਰੁਕ ਜੂੰ। ਤੂੰ ਐਡੀ ਖੁਸ਼ੀ ਦੀ ਗੱਲ ਲੈ ਕੇ ਆਵੇਂ ਤੇ ਮੈਂ ਬਾਹਰ ਐਵੇਂ ਜਾਊਂ?
ਆਏ ਤਾਂ ਮੈਨੂੰ ਮਾਣ ਹੈ ਮੇਰੇ ਭਰਾ ਤੇ।
ਆ ਜਾ ਆ ਜਾ ਆ ਜਾ ਭੈਣੇ, ਆ ਜਾ।
ਹਾਂ ਚੱਲ ਠੀਕ ਹੈ ਵੀਰਾ, ਫਿਰ ਮੈਂ ਆਉਣੀ ਅੱਜ ਹਨਾ।
ਠੀਕ ਆ ਭਾਈ, ਮੈਂ ਕਹਿਣਾ ਉਹਨਾਂ ਨੂੰ ਤਿਆਰੀ ਕਰਨਗੀਆਂ।
ਹਾਂ ਚ- ਚੰਗਾ ਵੀਰਾ, ਸਤਿ ਸ਼੍ਰੀ ਅਕਾਲ।
ਚੰਗਾ ਭੈਣੇ, ਸਤਿ ਸ਼੍ਰੀ ਅਕਾਲ ਭੈਣੇ। ਲੈ ਕੁੜੀ ਨੇ ਵਿਆਹ ਵੀ ਧਰ ਲਿਆ ਭਾਣਜੇ ਦਾ। ਚੱਲ ਖੁਸ਼ੀ ਦੀ ਗੱਲ ਐ, ਅੰਦਰ ਵੀ ਜਾ ਕੇ ਦੱਸਾਂ ਉਹਨਾਂ ਨੂੰ। ਨਾ ਕੁੜੀਏ, ਕੱਲੀ ਕੱਲੀ ਨੂੰ ਪਸੰਦ ਕਰਿਆ ਈ, ਸ਼ਗਨ ਪਾਈ ਤੇ ਭਾਈ ਨੂੰ ਭੁੱਲੀ ਗਈ।
ਲੈ ਵੀਰਾ, ਤੈਨੂੰ ਕਿੱਥੋਂ ਭੁੱਲੀ ਐ? ਹੁਣ ਮੈਂ ਤੈਨੂੰ ਦੱਸਿਆ ਤਾਂ ਸੀ ਵੀ ਮੈਂ ਤਾਂ ਉਹੀ ਵੇਖਣ ਗਈ ਸੀ ਕੁੜੀ, ਮੈਨੂੰ ਪਸੰਦ ਆ ਗਈ, ਮੈਂ ਖੰਮਣੀ ਬੰਨਤੀ ਆ। ਬਾਹਲਾ ਭਾਈ ਟਟਵਾਇਰ ਜਿਹਾ ਮੈਂ ਨਹੀਂ ਕੀਤਾ ਹੈਗਾ। ਫਿਰ ਮੈਂ ਕਿਹਾ ਚੱਲ ਕੀ ਲੋੜ ਐ ਇੰਨਾ ਤਕੱਦਰ ਕਰਨ ਦੀ, ਵਿਆਹ ਤੇ ਸਾਰਿਆਂ ਨੂੰ ਸੱਦ ਲੂੰ।
ਲਾਈਟ ਵਗ ਗਈ, ਮੈਂ ਕੀ ਕਰਾਂ?
ਪੁੱਤ ਐਂ ਕਰ, ਤੂੰ ਇੱਥੇ ਖੇਡ ਲੈ ਕੋਈ ਨਾ। ਨਾ ਭੂਆ, ਅਸੀਂ ਕਿਹੜਾ ਜ਼ਿਆਦਾ ਖਾਂਦੇ ਸੀ, ਮਾੜਾ ਜਿਹਾ ਫੋਨ ਕਰ ਦਿੰਦੀ ਸੀ, ਆ ਜਾਂਦੇ।
ਕੁੜੇ ਪੁੱਤ, ਜਦੋਂ ਇਕੱਠ ਬਾਠ ਹੀ ਨਹੀਂ ਕੀਤਾ ਸੀਗਾ।
ਬਹਿ ਜਾ,
ਇਕੱਠ ਬੱਠ ਨੂੰ ਗਾਹਾਂ ਕਿਹੜਾ ਅਸੀਂ ਇੰਨੇ ਜਾਣੇ ਸੀਗੇ, ਨਾਲੇ ਕੁਛ ਦੇ ਕੇ ਹੀ ਜਾਣਾ ਸੀ ਜੇ ਆਉਂਦੇ।
ਲੈ ਦੱਸ, ਕੋਈ ਨਹੀਂ, ਦੇਣ ਨੂੰ ਹੁਣ ਕਿਹੜਾ ਕਿਤੇ ਭੱਜਿਆ ਜਾਂਦਾ ਆ। ਹੁਣ ਤੁਹਾਨੂੰ ਵਿਆਹ ਦਾ ਸੱਦਾ ਪੱਤਰ ਦੇਣ ਆਈ ਆ ਭਾਈ, ਸਾਰੇ ਜਾਣੇ ਆਇਓ, ਨਾਲੇ ਪੂਰਾ ਗੱਜ ਵੱਜ ਕੇ ਆਇਓ।
ਲੈ
ਉਹ ਹੁਣ ਤਾਂ ਆਵਾਂਗੀ ਭੂਆ, ਉਦੋਂ ਜਦੋਂ ਇੱਕ ਗੱਡੀ ਗਈ ਸੀ, ਇੱਕ ਅਸੀਂ ਆਪਦੀ ਲੈ ਜਾਂਦੇ ਨਾਲ, ਕੀ ਫਰਕ ਪੈਂਦਾ ਸੀਗਾ?
ਇੱਥੇ ਬਹਿ ਜਾ, ਪੈ ਜਾ, ਬਹਿ ਜਾ ਪੁੱਤ, ਪੈ ਜਾ।
ਬੇ ਪੁੱਤ, ਦੱਸੀ ਤਾਂ ਜਾਨੀ ਆ ਵੀ ਮੈਂ ਤਾਂ ਕੁੜੀ ਨੂੰ ਹੀ ਕੱਚਾ ਦੇਖਣ ਹੀ ਗਈ ਸੀ, ਮੈਂ ਕਿਹੜਾ ਸ਼ਗਨ ਪਾਉਣ ਗਈ ਸੀ।
ਨਾ ਭੂਆ, ਜੋ ਦੇਖਣ ਗਏ ਹੋਵੋਗੇ ਸਲਾਹ ਕਰਕੇ ਗਏ ਹੋਵੋਗੇ, ਮਾੜਾ ਜਿਹਾ ਫੋਨ ਤਾਂ ਕਰਦੀ, ਕੋਈ ਇੱਕ ਜਾਣਾ ਤਾਂ ਆ ਹੀ ਜਾਂਦਾ।
ਚੱਲ ਬਾਕੀ ਸ਼ੁਕਰ ਹੈ ਵੀ ਹਜੇ ਵੀ ਤੂੰ ਆ ਗਈ ਟਾਈਮ ਨਾਲ। ਹੁਣ ਸਾਨੂੰ ਦੱਸ ਦੇ ਭਾਈ ਕਿਹੜੀ ਤਰੀਕ ਕਢਾਈ ਆ, ਅਸੀਂ ਵੀ ਆਪਦਾ ਕੱਪੜਾ ਲੀੜਾ ਸਵਾ ਲਈਏ।
ਨਾਲੇ ਸਾਨੂੰ ਤਾਂ ਐ ਸੀ ਕਿਤੇ ਵਿਆਹ ਤੋਂ ਬਾਅਦ ਕੋਠੀ ਝਾੜੀ ਨਾ ਲੈ ਕੇ ਆ ਜੇ।
ਲੈ ਦੱਸ, ਤੁਸੀਂ ਤਾਂ ਇਹ ਕਰਨ ਲੱਗ ਗਏ ਆ ਭਾਈ, ਕੱਲਾ ਕੱਲਾ ਤਾਂ ਮੈਂ ਪੁੱਤ ਵਿਆਹੁਣਾ, ਨਾਲੇ ਨਾਨਕਿਆਂ ਬਿਨਾਂ ਕਿੱਥੇ ਕਾਰਜ ਪੂਰਾ ਹੁੰਦਾ ਹੈਗਾ। ਤੁਸੀਂ ਤਾਂ ਮੇਨ ਹੋ ਵਿਆਹ 'ਚ।
ਆਹੋ ਭੂਆ, ਜਿਹੇ ਜੇ ਤਾਂ ਮੰਗਣੇ ਵੇਲੇ ਅਸੀਂ ਮੇਨ ਰੱਖਤੇ, ਉਹੋ ਜਿਹੇ ਹੁਣ ਵਿਆਹ 'ਚ ਮੇਨ ਰੱਖ ਲੇਂਗੀ। ਅੱਗੇ ਜੀ ਮੇਨ ਤੁਸ ਤਾਂ।
ਲੈ ਪੁੱਤ, ਤੂੰ ਤਾਂ ਗੁੱਸਾ ਹੀ ਕਰ ਗਿਆ। ਕੋਈ ਨਹੀਂ, ਸਾਰੇ ਵਿਆਹ 'ਚ ਤੈਨੂੰ ਹੀ ਮੂਹਰੇ ਰੱਖੂੰ ਭਾਈ, ਸਾਰੇ ਪ੍ਰਬੰਧ ਤੈਂ ਹੀ ਕਰਨੇ ਹੈਗੇ।
ਨਾਲੇ ਤੁਸੀਂ ਕੁੜੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਖਿੱਚ ਲਓ ਭਾਈ, ਤੁਹਾਡੇ ਬਿਨਾਂ ਨਾਲੇ ਵਿਆਹ 'ਚ ਕਿੱਥੇ ਰੌਣਕ ਲੱਗਣੀ ਹੈ? ਜਾਗੋ ਕੱਢਣੀ ਹੈ ਆਪਾਂ ਪੂਰੀ ਵਧੀਆ।
ਲੈ ਭੂਆ, ਤੂੰ ਫਿਕਰ ਨਾ ਕਰ, ਐ ਪੂਰਾ ਪਿੰਡ ਦੇਖੂਗਾ ਵੀ ਨਾਨਕੇ ਆਏ ਨੇਗੇ।
ਬਸ ਮੇਰੀ ਠੁੱਕ ਬੰਨ ਦਿਓ। ਨਾਲੇ ਆ ਤਾਂ ਮੇਰੀ ਲਾਡੋ ਬੋਲੀਆਂ ਵਾਲੀਆਂ ਸੋਹਣੀਆਂ ਪਾਉਂਦੀ ਐ।
ਲੈ ਹੋਰ।
ਹੋਰ ਭੂਆ, ਇਹਨਾਂ ਦੇ ਸਕੂਲ 'ਚ ਫੰਕਸ਼ਨ ਰੱਖਦੇ ਆ, ਫਿਰ ਗਿੱਧੇ 'ਚ ਪਾਰਟਿਸਿਪੇਟ ਕਰਦੀ ਹੈ ਇਹ।
ਹਾਂ
ਹਾਂ।
ਚੱਲ ਭੈਣੇ, ਤੂੰ ਐਂ ਦੱਸ, ਆਪਾਂ ਗੱਲਾਂ ਤਾਂ ਬਹੁਤ ਕਰ ਲੀਆਂ, ਹੁਣ ਤੂੰ ਨਾਨਕ ਦਾ ਸ਼ੱਕ ਦਾ ਦੱਸ ਕਿਵੇਂ ਕਰਨਾ?
ਵੀਰਾ, ਦੇਖ ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਕੀ ਰਿਵਾਜ ਨੇ, ਨਾਲੇ ਤੋਥੋਂ ਕੀ ਭੁੱਲੇ ਹੈਗਾ। ਸੈੱਟ ਤਾਂ ਬਹੂ ਨੂੰ ਚਾਹੀਦਾ ਹੀ ਹੈ। ਬਾਕੀ ਭਾਈ ਮੇਰਾ ਸਰੀਕਾ ਕਬੀਲਾ, ਦਰਾਣੀਆਂ ਜਠਾਣੀਆਂ ਨੇਗੀਆਂ, ਨਣਦਾਂ ਨੇ, ਸਾਰਿਆਂ ਦਾ ਕੱਪੜਾ ਲੀੜਾ ਚਾਹੀਦਾ ਵਧੀਆ। ਮੈਨੂੰ ਜੋ ਸਰਦਾ ਤੁਸੀਂ ਲਿਆ ਦਿਓ ਭਾਈ, ਮੈਂ ਦੇਖ ਕੁਛ ਕਹਿੰਦੀ ਨਹੀਂ।
ਉਹ ਭਾਈ ਸਰਦੇ ਵਾਲੀ ਇਹਦੇ 'ਚ ਕੀ ਗੱਲ ਹੈ? ਤੇਰਾ ਇਸ ਘਰ 'ਚ ਹੱਕ ਹੈਗਾ। ਜੇ ਬਾਪੂ ਹੁੰਦਾ ਜਿਵੇਂ ਮਰਜ਼ੀ ਕੋਈ ਗੱਲ ਹੁੰਦੀ। ਹੁਣ ਮੈਂ ਭਾਈ ਆਪਦੇ ਕੰਨੀਓ ਪੂਰਾ ਜ਼ੋਰ ਲਾਉਂਗਾ, ਠੀਕ ਹੈ? ਕੜੇ ਤੱਕਰ ਵੀ ਪਾਉਂ, ਹੋਰ ਦੱਸ।
ਠੀਕ ਹੈ ਵੀਰਾ। ਨਾਲੇ ਹੁਣ ਤੈਨੂੰ ਪਤਾ ਹੀ ਹੈ ਮੇਰੇ ਦੋਨੇ ਭਤੀਜੇ ਵੀ ਕਮਾਊ ਨੇ, ਸੁੱਖ ਨਾਲ ਦੂਜਾ ਕੈਨੇਡਾ ਗਿਆ ਹੋਇਆ। ਸਾਰੇ ਇੱਥੇ ਮੈਨੂੰ ਵੀ ਕਹਿੰਦੇ ਆ ਵੀ ਇਹਦੇ ਤਾਂ ਪੇਕੇ ਕੈਨੇਡਾ ਤੱਕ ਬੈਠੇ ਨੇ।
ਉਹ ਐਂ ਕਹਿੰਦੇ ਹੋਣੇ ਨਾ ਵੀ ਕੈਨੇਡਾ ਵਾਲੇ ਦੀ ਭੂਆ ਹੈ।
ਨਾ ਭੂਆ ਜੀ, ਸੈੱਟ ਤੁਸੀਂ ਨਹੀਂ ਕਰਾਇਆ ਬਹੂ ਨੂੰ?
ਕੁੜੇ ਮੈਂ ਤਾਂ ਕਰਾਉਣਾ ਹੀ ਹੈ, ਹੁਣ ਨਾਨਕਿਆਂ ਦਾ ਵੀ ਤਾਂ ਹੱਕ ਬਣਦਾ ਹੀ ਹੈਗਾ।
ਉਹ ਨਾਨਕਿਆਂ ਦਾ ਤਾਂ ਹੱਕ ਬਣਦਾ ਭੂਆ, ਫਿਰ ਨਾਨਕਿਆਂ ਨੂੰ ਕੀ ਪਵਾਏਂਗੀ?
ਚੱਲ ਕੋਈ ਨੀ। ਹਾਂ ਹਾਂ।
ਕਿਉਂ?
ਦੇਖ ਬਈ, ਮੈਂ ਤਾਂ ਉਹਨਾਂ ਨਾਲ ਕੋਈ ਦਾਜ ਦਹੇਜ ਕਾਰਮਿਆ ਨਹੀਂ ਹੈਗਾ, ਬਾਕੀ ਮੇਰੇ ਭਰਾ ਦਾ ਮਾਣ ਤਾਨ ਤਾਂ ਮੈਂ ਕਰਾਉਂਗੀ।
ਨਾ ਭੂਆ, ਕੱਲੇ ਭਰਾ ਦਾ ਹੀ ਮਾਨਤਾਨ ਕਰਾ ਕੇ ਸਾਰੇਂਗੀ, ਭਤੀਜਿਆਂ ਨੂੰ ਕੀ ਪਵਾਏਂਗੀ?
ਲੈ
ਕੈਨੇਡੇ ਵਾਲਾ ਫਿਰ ਭਤੀਜਾ ਗਾ।
ਵੀਰਾ ਦੇਖ, ਤੇਰਾ ਹੀ ਹੱਕ ਬਣਦਾ ਹੈਗਾ। ਹੁਣ ਮੈਂ ਜੇ ਭਤੀਜਿਆਂ ਦਾ ਨਾਂ ਲਵਾਂਗੀ ਫਿਰ ਅਗਲਾ ਕਹਿੰਦਾ ਬਾਹਲਾ ਲਾਲਚ ਕਰਦੀ ਹੈਗੀ। ਨਾਲੇ ਮੈਂ ਤਾਂ ਉਹਨਾਂ ਤੋਂ ਕੁਛ ਮੰਗਿਆ ਵੀ ਹੈ ਨਹੀਂ।
ਨਾ ਭੂਆ, ਜੇ ਤੂੰ ਚਾਹੇ ਨਾ ਸਭ ਕੁਝ ਕਰਾ ਸਕਦੀ ਆ, ਹੁਣ ਤੇਰੀ ਸਲਾਈ ਨਹੀਂ ਹੈਗੀ ਫਿਰ ਗੱਲ ਜੁਦਾ ਹੈ।
ਲੈ ਹਾਏ ਪੁੱਤ, ਮੈਂ ਕਿਵੇਂ ਕਹਿ ਦਾਂ ਅਗਲੇ ਨੂੰ? ਦੇਖ ਰਹਿ ਗਈ ਗੱਲ ਤੁਹਾਡੇ ਮਾਣ ਤਾਣ ਦੀ, ਉਹਦੇ 'ਚ ਭਾਈ ਮੈਂ ਕੋਈ ਕਸਰ ਨਹੀਂ ਛੱਡਦੀ। ਮੇਰੇ ਵੱਲੋਂ ਚਾਹੇ ਤੁਸੀਂ ਦਸ ਦਸ ਹਜ਼ਾਰ ਦੇ ਸੂਟ ਪੜਵਾ ਲਿਓ, ਦੁਕਾਨ 'ਤੇ ਨਾਲ ਲੈ ਕੇ ਜਾਊਂ।
ਸੂਟਾਂ ਦੀ ਗੱਲ ਨਹੀਂ ਹੁੰਦੀ ਭੂਆ, ਸੂਟ ਤਾਂ ਹੁਣ ਅਸੀਂ ਵੀ ਲਿਆਵਾਂਗੇ, ਅਸੀਂ ਕਿਹੜਾ ਮਾੜੇ ਲਿਆਵਾਂਗੀਆਂ।
ਉਹ ਭਾਈ ਕੁੜੀਓ, ਚੱਲ ਤੁਸੀਂ ਆਹ ਗੱਲਾਂ ਨੂੰ ਛੱਡੋ। ਭੈਣੇ, ਤੂੰ ਮੈਨੂੰ ਸਿੱਧਾ ਦੱਸ ਵੀ ਮੈਂ ਕਿੰਨੇ ਪੈਸੇ ਦਾ ਇੰਤਜ਼ਾਮ ਕਰਾਂ, ਕਿੰਨੇ ਲਾਵਾਂ?
ਵੀਰਾ ਦੇਖ, ਹੁਣ ਤੈਨੂੰ ਪਤਾ ਹੀ ਹੈ ਤਿੰਨ ਚਾਰ ਤੋਲਿਆਂ ਤੋਂ ਘੱਟ ਤਾਂ ਸੈੱਟ ਬਣਦਾ ਨਹੀਂ।
ਹਾਂ।
ਪੱਤ ਵਰਗਾ ਤਾਂ ਫਿਰ ਪਾਏ ਦਾ ਵੀ ਕੀ ਫਾਇਦਾ, ਕੋਈ ਮਾੜਾ ਮੋਟਾ ਚੱਜ ਦਾ ਹੋਵੇ।
ਠੀਕ ਹੈ,
ਫਿਰ ਲੱਖ ਡੂਢ ਲੱਖ ਭਾਈ ਕੱਪੜੇ ਲੀੜੇ 'ਤੇ ਵੀ ਲੱਗ ਜੂਗਾ, ਪੰਜ ਕੁ ਲੱਖ ਦਾ ਖਰਚਾ ਤਾਂ ਆ ਹੀ ਜਾਊ ਵੀਰਾ।
ਪੰਜ ਲੱਖ।
ਨਾ ਭੂਆ ਜੀ, ਫਿਰ ਮੰਗਰ ਕੀ ਰਹਿ ਗਿਆ? ਉਹ ਵੀ ਅਸੀਂ ਕਰ ਦਾਂਗੇ। ਜੇ ਕਹਿੰਦੇ ਹੋ ਤਾਂ ਪੂਰੇ ਵਿਆਹ ਦਾ ਹੀ ਪ੍ਰਬੰਧ ਕਰ ਦਾਂਗੇ। ਆ ਜਾ ਪੁੱਤ ਇਮਾਨਤ, ਚੱਲੀ ਅੰਦਰ।
ਲੈ
ਭੂਆ, ਵੈਸੇ ਪੰਜ ਲੱਖ ਤਾਂ ਥੋੜਾ ਕਹਿਤਾ, ਦੋ ਚਾਰ ਲੱਖ ਹੋਰ ਦੱਸਣਾ ਤੀ ਵਿੱਚ। ਪੰਜ ਲੱਖ ਨਾਲ ਕੀ ਬਣਦਾ ਅੱਜ ਕੱਲ੍ਹ?
ਵੀਰਾ, ਇਹ ਸਾਰੇ ਐਂ ਕਾਹਤੋਂ ਬੋਲਦੇ ਨੇ? ਨਾਲੇ ਮੈਂ ਕੋਈ ਜੱਗੋ ਲੈਦਾ ਗੱਲ ਥੋੜੀ ਕਰਦੀ ਆ। ਹੁਣ ਨਾਨਕ ਸ਼ੱਕ ਭਰਨ ਦਾ ਤਾਂ ਤੁਹਾਡਾ ਹੱਕ ਹੀ ਹੈ। ਜੇ ਬਾਪੂ ਬੈਠਾ ਹੁੰਦਾ ਤਾਂ ਗੱਲ ਹੋਰ ਸੀ। ਹੁਣ ਤੈਨੂੰ ਵੀ ਤਾਂ ਵੀਰਾ ਬਾਪੂ ਦੇ ਥਾਂ ਤੇ ਖੜਨਾ ਹੀ ਪੈਣਾ ਹੈ।
ਉਹ ਭਾਈ ਕੁੜੀਏ, ਤੂੰ ਐਂ ਕਿਉਂ ਸੋਚਦੀ ਐ, ਐਂ ਕਿਉਂ ਕਹਿੰਦੀ ਐ ਵੀ ਬਾਪੂ ਹੁੰਦਾ? ਉਹ ਭਾਈ ਜੇ ਬਾਪੂ ਨਹੀਂ ਹੈਗਾ, ਮੈਂ ਤਾਂ ਬੈਠਾ ਤੇਰਾ ਭਾਈ, ਤੇਰੇ ਸਾਰੇ ਕਾਰਜ ਮੈਂ ਪੂਰੇ ਕਰੂੰਗਾ। ਨਾਲੇ ਇਹ ਜਵਾਕਾਂ ਮਗਰ ਨਹੀਂ ਜਾਈਦਾ ਹੁੰਦਾ, ਇਹਨਾਂ ਨੂੰ ਹਜੇ ਰਿਸ਼ਤੇਦਾਰੀ 'ਚ ਵਰਤਣ ਦਾ ਕੀ ਪਤਾ, ਇਹ ਤਾਂ ਉਹੀ ਜਵਾਕਾਂ ਵਾਲੀਆਂ ਗੱਲਾਂ ਇਹਨਾਂ ਦੇ। ਕੋਈ ਨਾ ਘਬਰਾ ਨਾ ਤੂੰ, ਕੋਈ ਨਾ।
ਵੀਰਾ, ਮੇਰੇ ਪੇਕੇ ਤਾਂ ਹੁਣ ਤੇਰੇ ਸਿਰ ਤੇ ਹੀ ਨੇ।
ਉਹ ਭਾਈ,
ਨਾਲੇ ਮੈਂ ਆਪਦੇ ਕਾਰਜ ਵਿਹਾਰ ਹੋਰ ਕਿਤੋਂ ਕਰਾਉਣੇ ਆ? ਤੈਥੋਂ ਹੀ ਤਾਂ ਕਰਾਉਣੇ ਆ।
ਉਹ ਫਿਰ ਭਾਈ ਮੈਂ ਕਿਹੜਾ ਤੈਨੂੰ ਕੋਈ ਪਿੱਛਾ ਦਿਖਾਉਣਾ ਆ? ਸਾਰੀ ਉਮਰ ਤੇਰੇ ਸਿਰ ਤੇ ਹੱਥ ਹੈ ਮੇਰਾ, ਕਿਉਂ ਘਬਰਾਉਣੀ ਹੈ?
ਪਰ ਜਵਾਕ ਤਾਂ ਜਮਾਂ ਨਹੀਂ ਸੋਚਦੇ, ਕਿਵੇਂ ਮੈਨੂੰ ਲਾਲਚੀ ਬੋਲਦੇ ਨੇ ਇਹ।
ਉਹ ਭਾਈ ਤੈਨੂੰ ਉਹ ਭਾਈ ਅੱਜ ਕੱਲ੍ਹ ਜਿਹੜੀ ਨਾ ਜਵਾਕਾਂ ਨੂੰ ਮੱਤ ਹੁੰਦੀ ਹੈ, ਐਸੀ ਵੈਸੀ ਹੁੰਦੀ ਹੈ। ਇਹ ਜਿਹੜੇ ਪੜ੍ਹ ਲਿਖ ਜਾਂਦੇ ਨੇ ਨਾ, ਬਸ ਇਹਨਾਂ ਦੀ ਬੋਲੀ ਵੀ ਇਹੀ ਜਿਹੀ ਹੋ ਜਾਂਦੀ ਆ। ਇੰਨਾ ਮਗਰ ਨਾ ਚੱਲ ਤੂੰ, ਪੈਸੇ ਤਾਂ ਮੈਂ ਲਾਉਣੇ ਆ, ਨਾਲੇ ਘਰ 'ਚ ਪੁੱਗਦੀ ਤਾਂ ਮੇਰੀ ਹੈ।
ਸਰਿਆ ਹੀ ਪਿਆ ਹੈ ਸੱਚੀ, ਕੌਣ ਇਹਨਾਂ ਨੂੰ ਸਮਝਾਵੇ, ਦਿਮਾਗ ਖਰਾਬ ਕਰ ਦਿੰਦੇ ਨੇਗੇ।
ਨਾ ਪੰਜ ਲੱਖ ਤਾਂ ਐਂ ਗਣਾਤਾ ਜਿਵੇਂ ਉਰੇ ਫੜਾ ਕੇ ਗਈ ਸੀ।
ਮੈਂ ਉਹੀ ਤਾਂ ਗੱਲ ਕਹੀ ਜਾਂਦੀ ਆ ਵੀ ਐ ਨਹੀਂ ਸੋਚਦੀ ਵੀ ਅਗਲੇ ਦੇ ਘਰ ਦਾ ਕਿਵੇਂ ਸਰਦਾ ਗਾ।
ਹੂੰ, ਭਲਾ ਕੋਈ ਸ਼ੱਕਾਂ ਦੇ ਪੰਜ ਪੰਜ ਲੱਖ ਲਾਉਂਦਾ ਹੁੰਦਾ? ਅਸੀਂ ਤਾਂ ਵਿਆਹ ਹੀ ਕਰ ਦਿੰਨੇ ਆ ਫਿਰ, ਕਾਹਨੂੰ ਕਹਾਉਣਾ।
ਯਾਰ ਮੇਰੀ ਗੱਲ ਸੁਣ, ਵੀਹ ਤੀਹ ਹਜ਼ਾਰ ਦੀ ਗੱਲ ਵੱਖਰੀ ਹੁੰਦੀ ਆ, ਫਿਰ ਐ ਵੀ ਪੰਜ ਲੱਖ ਇਹਨੂੰ ਫੜਾ ਦੇਣੇ, ਫਿਰ ਆਪਾਂ ਤਾਂ ਕੀ ਲੈਣ ਜਾਣਾ? ਕਿ ਜੇ ਆਪਾਂ ਜਾਂਦੀਆਂ ਸਾਡੇ ਨਹੀਂ ਖਰਚਾ ਹੋਊਗਾ ਮੁੜ ਕੇ।
ਨਾਲੇ ਆਪਾਂ ਨੂੰ ਕਿਹੜਾ ਇਹ ਵਿਆਹ ਨੂੰ ਕਹਿਣ ਆਈ ਐ, ਇਹ ਤਾਂ ਪੈਸੇ ਮੰਗਣ ਆਈ ਐ। ਇੱਕ ਵਾਰ ਕਿਹਾ ਵੀ ਭਾਈ ਤੁਸੀਂ ਆਪਦਾ ਕੱਪੜਾ ਲੀੜਾ ਸਮਾਓ ਤੇ ਵਿਆਹ ਤੇ ਆਉਣਾ ਤੁਸੀਂ ਪਹਿਲਾਂ।
ਹਾਂ, ਆਪਦੀਆਂ ਹੀ ਸੁਣਾਈ ਗਈ, ਹਾਰ ਪਾਉਣਾ, ਫਲਾਨਾ ਕਰਨਾ, ਢੀਮਕਾ ਕਰਨਾਗਾ। ਨਹੀਂ ਇਹਨੂੰ ਹਾਰ ਵੀ ਨਹੀਂ ਸਰਦਾ, ਇੰਨੀ ਜ਼ਮੀਨ ਹੈ ਇਹਨਾਂ ਦੇ, ਫਿਰ ਵੀ ਇੱਧਰ ਨੂੰ ਝਾਂਕਦੇ ਨੇਗੇ।
ਆਹੋ ਨਾ ਜੇ ਦੋ ਸੈੱਟ ਕਰਾ ਦੂਗੀ ਕੀ ਇਹਨੂੰ ਪਲੇਗ ਪੈਣ ਲੱਗੀ ਐ?
ਹੋਰ ਆ ਬਾਪੂ ਦੇਖ ਲੈ, ਮਿੰਟ ਚ ਉਹਦੇ ਵੱਲ ਦਾ ਹੋ ਜਾਂਦਾ। ਐ ਤਾਂ ਅੱਜ ਤੱਕ ਇਹਨੇ ਜਮਾ ਸੋਚਿਆ ਹੀ ਨਹੀਂ ਵੀ ਮੇਰੇ ਪੁੱਤ ਵਿਚਾਰੇ ਕਿਵੇਂ ਕਮਾਈ ਕਰਦੇ ਨੇ, ਕਿਵੇਂ ਪੈਸਾ ਪੈਸਾ ਜੋੜਦੇ ਨੇ। ਐ ਮਿੰਟ ਚੜਾਉਣ ਨੂੰ ਹੋ ਗਿਆ,
ਇੱਕ ਵਾਰ ਐਂ ਵੀ ਨਹੀਂ ਕਿਹਾ ਵੀ ਚੱਲ ਭਾਈ ਮੈਂ ਮੁੰਡੇ ਨੂੰ ਬਾਹਰਲੇ ਨੂੰ ਵੀ ਫੋਨ ਕਰਕੇ ਪੁੱਛ ਲੂੰ ਕੀ ਸਲਾਹ, ਨਾਲੇ ਉਹਦਾ ਕਿੰਨਾ ਔਖਾ ਹੁੰਦਾ ਉਹ ਉੱਥੇ।
ਆਪਣੇ ਆਪ ਹੀ ਹਾਂ ਕਰਤੀ। ਲੈ ਮੈਂ ਬੈਠੀ ਆ, ਮੈਨੂੰ ਤਾਂ ਪੁੱਛਦਾ ਹੀ ਨਹੀਂ, ਪੁੱਛਿਆ ਹੀ ਨਹੀਂ ਮੈਨੂੰ।
ਦੀਦੀ ਆਪਾਂ ਤਾਂ ਫੇਰ ਵੀ ਬਗਾਨੀਆਂ ਹੋ ਗਈਆਂ, ਨਾਲੇ ਜੱਸ ਨੂੰ ਹੀ ਪੁੱਛ ਲੈਂਦੇ, ਜੱਸ ਲਵੇ ਤਾਂ ਬੈਠਾ ਸੀ ਵੀ ਜੱਸ ਆ ਜਾ ਤੇਰੇ ਨਾਲ ਗੱਲ ਕਰ ਲੈਣਾ ਪੁੱਤ, ਸਲਾਹ ਕਰਕੇ ਆਪਾਂ ਕਹਿ ਦਾਂਗੇ।
ਇੰਨੀ ਅਕਲ ਮੌਤ ਹੁੰਦੀ ਤਾਂ ਆਹ ਗੱਲਾਂ ਹੁੰਦੀਆਂ ਪਹਿਲਾਂ ਐਂ ਦੱਸ। ਹੈ ਰਿਸ਼ਤਾ ਤਾਂ ਤੂੰ ਕੱਲੀ ਕੱਲੀ ਕਰ ਰਹੀ, ਹੁਣ ਜਦੋਂ ਵਿਆਹ ਦੀ ਗੱਲ ਹੋਈ ਆ, ਹੁਣ ਪੈਸੇ ਮੰਗਣ ਆ
ਆਹੋ
ਮੰਮਾ, ਮੰਮਾ, ਮੈਂ ਭੂਆ ਨਾਲ ਜਾਣਾ।
ਗਈ।
ਨਹੀਂ ਪੁੱਤ, ਕੋਈ ਲੋੜ ਨਹੀਂ ਹੈਗੀ ਭੂਆ ਨਾਲ ਜਾਣ ਦੀ, ਆਪਾਂ ਨਾਨਕੇ ਚੱਲਾਂਗੇ, ਗਰਮੀ ਮਾਰ ਦੂ ਤੈਨੂੰ ਉੱਥੇ ਉਹ।
ਲੈ ਦੇਖ ਲੈ,
ਠੀਕ।
ਕੋਈ ਨਹੀਂ, ਤੂੰ ਜਾ ਉੱਥੇ ਕਮਰੇ 'ਚ ਬਹਿ ਜਾ, ਭੂਆ ਨਾਲ ਜਾਣਾ।
ਟੀਵੀ ਦੇਖ ਲਾ ਜਾ ਕੇ ਜੇ ਲਾਈਟ ਆ ਗਈ।
ਇਹਨਾਂ ਵਿਚਾਰਿਆਂ ਨੂੰ ਕੀ ਪਤਾ, ਜਵਾਕਾਂ ਨੂੰ ਤਾਂ ਐ ਹੋ ਜਾਂਦਾ ਘਰੇ ਕੋਈ ਆ ਗਿਆ ਰਿਸ਼ਤੇਦਾਰ, ਅਸੀਂ ਵੀ ਨਾਲ ਹੀ ਤੁਰ ਜਾਈਏ।
ਆਹੋ ਇਹਨਾਂ ਨੂੰ ਛੁੱਟੀਆਂ ਹੋਈਆਂ ਨਿੱਕਾ ਸਕੂਲ ਵਾਲੇ ਉਹਦੀ ਕਰ ਦਿੰਦੇ ਨੇ ਵਿਹਲੇ ਇਹਨਾਂ ਨੂੰ ਦੱਸ।
ਚੱਲ ਮੇਰੀ ਗੱਲ ਸੁਣ, ਹੁਣ ਮੈਂ ਇੱਕ ਵਾਰੀ ਉਹਨਾਂ ਨਾਲ ਰਾਏ ਕਰ ਲੈਂਦੀ ਆ, ਅੱਜ ਫੋਨ ਕਰਾਂਗੀ ਉਹਨਾਂ ਨੂੰ ਸ਼ਾਮ ਨੂੰ, ਉਹ ਕੀ ਕਹਿੰਦੇ ਨੇਗੇ। ਮੈਨੂੰ ਬਾਕੀ ਤਾਂ ਪਤਾ ਵੀ ਉਹਨੇ ਵੀ ਗੱਲ ਇਹਨਾਂ ਦੇ ਵੱਲ ਦੀ ਕਰਨੀ ਆ, ਬਾਪੂ ਦੇ ਵੱਲ ਦੀ।
ਤੁਸੀਂ ਰਹਿਣ ਹੀ ਦਿਓ, ਜੱਸ ਨੂੰ ਕਰਨ ਦਿਓ ਗੱਲ, ਆਪੇ ਜੱਸ ਸਮਝਾ ਦੂਗਾ।
ਜੇ ਆਹ ਗੱਲ ਹੋਈ ਨਾ, ਜੇ ਇੰਨੇ ਪੈਸਿਆਂ ਤੇ ਰਹੀ ਹੈ, ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਜਵਾਬ ਦਊਂ।
ਮੇਰੀ ਗੱਲ ਸੁਣੋ, ਜੇ ਤੁਸੀਂ ਗੱਲ ਕਰੋਗੇ ਨਾ, ਬਗਾਨੀਆਂ ਤਾਂ ਮਾੜੀਆਂ ਹੀ ਲੱਗਦੀਆਂ ਨੇ ਵੀ ਪਤਾ ਨਹੀਂ ਸਾਡੇ ਰਿਸ਼ਤੇਦਾਰਾਂ ਨੂੰ ਨਹੀਂ ਜਰਦੀਆਂ ਹੈਗੀਆਂ। ਜੱਸ ਆਪੇ ਗੱਲ ਕਰ ਲੂ, ਉਹਨਾਂ ਨੂੰ ਤਾਂ ਪਤਾ ਹੀ ਆ ਇੱਥੇ ਰਹਿੰਦੇ ਨੇ।
ਇੱਕ ਵਾਰੀ ਆਪਾਂ ਬਾਪੂ ਨਾਲ ਗੱਲ ਕਰਕੇ ਦੇਖਦੇ ਨਾ, ਬਾਪੂ ਨੂੰ ਆਪਾਂ ਐ ਸਮਝਾਉਂਦੇ ਆ ਨਾ ਵੀ ਬਾਪੂ ਅਸੀਂ ਵੱਧ ਨਹੀਂ ਕਰ ਸਕਦੇ, ਜਿੰਨਾ ਸਰਦਾ ਉਨਾ ਕਰ ਸਕਦੇ ਅਸੀਂ।
ਨਾਲੇ ਕੋਈ ਬਾਪੂ ਨੂੰ ਸਮਝਾਉਣ ਵਾਲਾ ਹੋਵੇ ਵੀ ਤੂੰ ਆਪਦੇ ਘਰ ਵੱਲ ਤਾਂ ਦੇਖ ਵੀ ਆਪਣੇ ਨਾਲੋਂ ਤਾਂ ਦੁੱਗਣੀ ਜ਼ਮੀਨ ਹੈ, ਫਿਰ ਵੀ ਇੱਥੇ ਆ ਕੇ ਮੂੰਹ ਅੱਡਦੀ ਆ। ਕਹਿਣ ਦੀ ਬਜਾਏ ਹਾਮੀ ਭਰਤੀ ਉਹਦੀ ਗੱਲ 'ਚ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਉਹੀ ਤੇਰੀ ਗੱਲ ਸਹੀ ਆ ਵੀ ਤੂੰ ਸਭ ਤੋਂ ਪਹਿਲਾਂ ਜੱਸ ਨਾਲ ਗੱਲ ਕਰ, ਠੀਕ ਹੈ? ਜੱਸ ਹੀ ਬਾਪੂ ਨਾਲ ਗੱਲ ਕਰੇ, ਉਹਨੂੰ ਕਹੇ ਵੀ ਬਾਪੂ ਸਾਡੇ ਇੰਨੇ ਚਿਰਾਂ ਦੀ ਕਮਾਈ ਤੂੰ ਤਾਂ ਇੱਕ ਦਿਨ ਚ ਉਹਨਾਂ ਨੂੰ ਦੇਣ ਲੱਗਾ ਗਾ।
ਉਹੀ ਗੱਲ ਤਾਂ ਮੈਂ ਤੁਹਾਨੂੰ ਸਮਝਾਉਣੀ ਆ ਵੀ ਭੂਆ ਨੇ ਤਾਂ ਆਪਾਂ ਨੂੰ ਮਿੰਟ 'ਚ ਭ- ਭੰਡ ਦੇਣਾ ਸਾਰੇ ਰਿਸ਼ਤੇਦਾਰੀਆਂ 'ਚ।
ਦੇਣਾ ਇਹਨੇ ਕੀ ਹੈ ਨਹੀਂ, ਉੱਥੇ ਪੰਜ ਪੰਜ ਸੌ ਰੁਪਏ ਵਾਲੇ ਸੂਟ ਲਾ ਦੇਣੇ ਆ, ਇੱਥੋਂ ਆਪਾਂ ਲੈ ਜਾਂਗੀਆਂ ਦਸ ਦਸ ਹਜ਼ਾਰ ਦੇ ਸੂਟ।
ਚਲੋ ਦੀਦੀ, ਤੁਸੀਂ ਦੇਖੋ ਕੋਈ ਦਾਲ ਸਬਜ਼ੀ ਦਾ, ਮੈਂ ਜੱਸ ਨੂੰ ਕਹਿਣੀ ਆ।
ਜਾਂ ਕਹਿ ਜਾ ਕੇ, ਮੈਂ ਤਾਂ ਹੋਰ ਕੰਮ ਕਰਾਂ।
ਬੜੇ ਖੰਡਿਆ ਖੰਡਿਆ ਕੇ ਸਿੱਟੇ ਪਏ ਨੇ। ਇਹਨਾਂ ਨੂੰ ਐ ਨਹੀਂ ਹੈਗਾ ਵੀ ਆਹ ਚੀਜ਼ ਖਿਲਰੀ ਪਈ ਐ, ਇਹਨੂੰ ਧਰ ਦਈਏ।
ਕੀ ਕਰੀ ਜਾਂਦਾ ਬਾਪੂ?
ਉਹ ਭਾਈ ਆਹ ਕਰਦਾ ਆ, ਤੁਸੀਂ ਤਾਂ ਧਿਆਨ ਮਾਰਦੇ ਨਹੀਂ। ਆ ਦੇਖ, ਆਹ ਕਾਬਲੇ ਖਲਿਆਰ ਖਲਿਆਰ ਕੇ ਸਿੱਟੇ ਪਏ ਨੇ, ਨਟ ਅੱਡ ਕਰੇ ਪਏ ਨੇ। ਵੀ ਦੱਸ ਤੁਸੀਂ ਇਹਨੂੰ ਸਾਂਭ ਦਿਓ, ਖਿੰਡੇ ਪਏ ਨੇ ਇਹ।
ਉਹ ਇਹਨੂੰ ਤਾਂ ਸਾਂਭ ਦਾਂਗੇ, ਪਹਿਲਾਂ ਤੂੰ ਤਾਂ ਆਪਦਾ ਘਰ ਸਾਂਭ ਲਾ।
ਕਿਉਂ, ਕੀ ਹੋ ਗਿਆ ਭਾਈ ਘਰ ਸਾਂਭਣ ਨੂੰ, ਮੈਂ ਕੀ ਕਰਤਾ?
ਬਾਪੂ ਮੇਰੀ ਗੱਲ ਸੁਣ, ਦੇਖ ਤੂੰ ਕੋਈ ਨਿਆਣਾ ਨਹੀਂ ਵੀ ਤੈਨੂੰ ਹਰੇਕ ਗੱਲ ਸਮਝਾਇਆ ਕਰੀਏ ਅਸੀਂ। ਤੂੰ ਆਪ ਸੋਚ, ਭੂਆ ਨੇ ਆ ਕੇ ਕਿਹਾ ਪੰਜ ਲੱਖ ਦੇ ਦਿਓ, ਤੂੰ ਮਿੰਟ 'ਚ ਹਾਮੀ ਭਰਤੀ। ਪੰਜ ਲੱਖ ਪਤਾ ਵੀ ਆ ਕਿਵੇਂ ਬਣਦਾ, ਠੀਕਰੀ ਨਹੀਂ ਇਕੱਠੀ ਹੁੰਦੀ ਪੰਜ ਲੱਖ।
ਓਏ ਪੁੱਤ ਗੱਲ ਸੁਣ ਮੇਰੀ, ਜੇ ਤੇਰਾ ਦਾਦਾ ਜਿਉਂਦਾ ਹੁੰਦਾ ਨਾ ਮੈਨੂੰ ਕੋਈ ਲੋੜ ਨਹੀਂ ਸੀ। ਹੁਣ ਤੇਰੇ ਦਾਦੇ ਦੀ ਜਗ੍ਹਾ ਵੀ ਮੈਨੂੰ ਖੜਨਾ ਪਊ। ਕੁੜੀਆਂ ਦਾ ਤਾਂ ਭਾਈ ਨਾਨਕ ਸ਼ੱਕ ਭਰਨੀ ਪੈਂਦੀ ਐ।
ਉਹ ਯਾਰ ਦਾਦੇ ਦੀ ਗੱਲ ਬਾਪੂ ਦਾਦੇ ਨਾਲ ਰਹਿ ਗਈ, ਠੀਕ ਹੈ? ਕੁੜੀਆਂ ਦੀ ਨਾਨਕ ਸ਼ੱਕ ਭਰਨੀ ਪੈਂਦੀ ਆ, ਮੈਨੂੰ ਵੀ ਪਤਾ, ਅਸੀਂ ਭੱਜਦੇ ਨਹੀਂ, ਪਰ ਨਾਨਕ ਸ਼ੱਕ ਹੁੰਦੀ ਆ ਵੀਹ ਪੰਜਾਹ ਹਜ਼ਾਰ, ਲੱਖਾਂ ਦੇ ਲੱਖ ਕਿੱਥੇ ਹੁੰਦੀ ਹੈਗੀ?
ਉਹ ਭਾਈ ਗੱਲ ਸੁਣ ਤੂੰ ਮੇਰੀ, ਉਹ ਮੇਰੀ ਮਾਂ ਜਾਈ ਭੈਣ ਐ, ਮੈਂ ਉਹਦੇ ਨਾਲ ਕਿਵੇਂ ਨਾ ਖੜਾ ਹੋਇਆ, ਦੱਸ ਮੈਨੂੰ ਤੂੰ।
ਜਵਾਕਾਂ ਨਾਲ ਨਾ ਖੜੀ, ਭੈਣ ਦੇ ਨਾਲ ਹੀ ਖੜਦੀ ਬਾਪੂ। ਨਾ ਐ ਤਾਂ ਤੈਨੂੰ ਦਿਖ ਗਿਆ ਵੀ ਨਾਨਕ ਸ਼ੱਕ ਤੇ ਮੈਂ ਪੰਜ ਲੱਖ ਰੁਪਈਆ ਲਾਦਾ, ਐ ਨਹੀਂ ਦਿਖਿਆ ਵੀ ਆਪਦੇ ਘਰ ਦੇ ਹਾਲਾਤ ਕਿਹੋ ਜਿਹੇ ਹੋ ਰਹੇ ਨੇ।
ਓਏ ਹਾਲਾਤਾਂ ਨੂੰ ਕੀ ਹੋਇਆ ਘਰਦਿਆਂ ਨੂੰ? ਓਏ ਚੰਗਾ ਸਰਦਾ ਭਰਦਾ, ਚੰਗਾ ਕਮਾਉਣੇ ਆਪਾਂ ਸਾਰੇ ਜਣੇ। ਨਾਲੇ ਉਹ ਇਸ ਘਰ ਦੀ ਕੁੜੀ ਹੈਗੀ, ਉਹ ਆਪਦਾ ਹਿੱਸਾ ਛੱਡ ਕੇ ਗਈ ਹੈ। ਜੇ ਨਾਨਕ ਸ਼ੱਕ ਭਰ ਦਾਂਗੇ ਫਿਰ ਫਾਹਾ ਆਉਂਦਾ ਹੈ।
ਨਾ ਫਿਰ ਫਾਹਾ ਆਉਣ ਵਾਲੀ ਕੋਈ ਕਸਰ ਆ? ਪੰਜ ਪੰਜ ਲੱਖ ਹੈ ਲੋਕਾਂ ਨੂੰ ਲੁਟਾਉਣ ਵਾਸਤੇ ਨਹੀਂ ਹੈਗਾ ਸਾਡੇ ਕੋਲ।
ਹਿੱਸਾ ਛੱਡ ਕੇ ਗਈ ਆ ਨਾ, ਜੇ ਹਿੱਸਾ ਛੱਡ ਗਈ ਫਿਰ ਕਿਉਂਕਿ ਆਡੇ ਤੀਰ ਮਾਰਤਾ ਭੂਆ ਨੇ। ਆ ਦੁਨੀਆ ਦੀਆਂ ਕੁੜੀਆਂ ਛੱਡ ਕੇ ਗਈਆਂ ਨੇ ਹਿੱਸੇ, ਮੈਂ ਤਾਂ ਕਿਸੇ ਦੇ ਦੇਖਿਆ ਨਹੀਂ ਵੀ ਜੇ ਹਿੱਸਾ ਛੱਡ ਦੋ ਤਾਂ ਲੱਖਾਂ ਦੇ ਲੱਖ ਫਿਰ ਨਾਨਕ ਛੱਕਾਂ ਤੇ ਲਵਾ ਲਓ।
ਜੇ ਦੁਨੀਆ ਦੀਆਂ ਕੁੜੀਆਂ ਹਿੱਸੇ ਛੱਡ ਕੇ ਗਈਆਂ ਨੇ ਨਾ, ਮੇਰੀ ਗੱਲ ਸੁਣ ਲੈ, ਜਦੋਂ ਤੇਰੀ ਭੂਆ ਦਾ ਵਿਆਹ ਕੀਤਾ ਸੀ ਨਾ, ਉਹਨੂੰ ਵਿਚਾਰੀ ਨੂੰ ਜਿਹੋ ਜਿਹਾ ਸਮਾਨ ਸੀ ਦੇਤਾ। ਲ- ਕੁੜੀਆਂ ਨਹੀਂ ਉਹਦੀ ਕਹਿੰਦੇ ਸਾਨੂੰ ਆਹ ਗੱਡੀ ਦੇ ਦੇ, ਆਹ ਗੱਡੀ ਦੇ ਦੇ, ਸਭ ਦੀਆਂ ਲੈ ਕੇ ਗਈਆਂ ਨੇ।
ਉਹ ਬਾਪੂ, ਜਿਹੋ ਜਿਹਾ ਸਮਾਨ ਉਦੋਂ ਦਿੰਦੇ ਤੇ ਚੰਗਾ ਭਲਾ ਦਿੱਤਾ ਸੀ, ਹੁਣ ਦੇ ਹਾਲਾਤ ਹੁਣ ਨਾਲ ਰਹਿ ਗਏ, ਉਹ ਚੀਜ਼ ਨਾਲ ਕੰਪੇਅਰ ਕਰ ਤੂੰ।
ਆਹ ਤੂੰ ਦੇਖਿਆ ਨਹੀਂ? ਉਹ ਚੱਲ ਯਾਰ, ਮੈਥੋਂ ਨੀ ਤੁਹਾਡੇ ਨਾਲ ਮੱਥਾ ਮਾਰਿਆ ਜਾਂਦਾ। ਮੇਰੀ ਗੱਲ ਸੁਣ ਲੈ, ਮੈਂ ਨਾਨਕ ਸ਼ੱਕ ਭਰਨੀ ਹੈ, ਮੈਂ ਭਰੂੰਗਾ ਬਸ।
ਬਾਪੂ, ਮੇਰੀ ਗੱਲ ਸੁਣ ਲੈ, ਬੰਦੇ ਵਾਂਗੂ ਨਾਨਕ ਸ਼ੱਕ ਭਰੀ ਜਾਊਗੀ, ਪਰ ਸਾਰੇ ਟੱਬਰ ਦੀ ਸਲਾਹ ਨਾਲ, ਉਹ ਵੀ ਜਿੰਨੀ ਕੁ ਹੱਕ ਬਣਦੀ ਬਣਦੀ ਹੋਊਗੀ, ਇਹ ਨਹੀਂ ਵੀ ਲੱਖਾਂ ਦੇ ਲੱਖ ਚੁਕਾ ਦੀ, ਠੀਕ ਹੈ? ਜੇ ਹਾਮੀ ਜੀ ਹੁਣ ਤਾਂ ਭਰਤੀ, ਆਪਦਾ ਕਿਸੇ ਆਨੇ ਬਹਾਨੇ ਨਾ ਭੂਆ ਨੂੰ ਜਵਾਬ ਦੇ ਦੇ, ਫਿਰ ਨਹੀਂ ਮੈਥੋਂ ਬੁਰਾ ਕੋਈ ਨਹੀਂ ਹੈਗਾ। ਆਪਦਾ ਸੋਚ ਵਿਚਾਰ ਲਈ ਤੂੰ।
ਬਾਈ ਫਿਰ ਮੈਥੋਂ ਤਾਂ ਜਵਾਬ ਦਿੱਤਾ ਨਹੀਂ ਜਾਂਦਾ, ਸਿੱਧੀ ਗੱਲ ਹੈ। ਮੇਰੀ ਤਾਂ ਭੈਣ ਹੈ, ਮਾਂ ਜਾਈ ਆ ਉਹ। ਆ ਗਿਆ ਹੈ ਐਂ ਕਹਿਣ ਵਾਲਾ ਅੱਗੇ ਨਾਨਕ ਸ਼ੱਕ ਹੀ ਨਾ ਭਰੋ। ਇਹ ਕਹੇ ਜੇ ਜਵਾਕ ਨੇ ਯਾਰ ਅੱਜ ਕੱਲ੍ਹ ਦੇ, ਜਿਹੜੇ ਮਾਂ ਪਿਓ ਦਾ ਜਮਾਂ ਹੀ ਗਲ ਦੱਬਣ ਤੇ ਕਰ ਜਾਂਦੇ ਨੇ, ਨਾਨਕ ਸ਼ੱਕ ਹੀ ਨਾ ਭਰੋ ਕੇ। ਤੇ ਹੁਣ ਸਾਰਾ ਟੱਬਰ ਇੱਕ ਪਾਸੇ ਹੋਇਆ ਬੈਠਾ ਹੈ। ਹੁਣ ਮੈਂ ਕਰਾਂ?
ਚਾਚਾ।
ਓਏ ਆ ਜਾ, ਆ ਜਾ ਭਾਈ, ਆ ਜਾ ਨੰਗਿਆ। ਕੀ ਕਰਾਂ ਦੱਸ ਮੈਂ, ਮਨ ਦੁਖੀ ਹੋਇਆ ਪਿਆ।
ਕਿਵੇਂ ਬੈਠਾ ਉਰੇ?
ਉਹ ਕੀ ਦੱਸਾਂ ਸ਼ੇਰਾ ਤੈਨੂੰ।
ਆਹ ਲੈ ਢੋਲੀ ਜੀ ਦੀ ਤੁਹਾਡੀ ਤੇਲ ਵਾਲੀ।
ਓਏ ਇਹ ਤਾਂ ਸ਼ੇਰਾ ਧਰ ਦੇ ਇੱਧਰ, ਇਹਦਾ ਤਾਂ ਕੀ ਹੈ ਬਸ ਯਾਰ।
ਹਾਂ। ਕਿਵੇਂ ਡਾਉਣ ਹੈ ਗੱਡੀ?
ਉਹ ਗੱਡੀ ਕਾਹਨੂੰ ਡਾਉਣ ਆ ਯਾਰ।
ਹੈਂ?
ਉਹ ਤੇਰੀ ਭੂਆ ਨੇ ਨਾ ਮੁੰਡਾ ਮੰਗ ਲਿਆ ਆਪਦਾ,
ਅੱਛਾ ਅੱਛਾ,
ਉਹਨੇ ਧਰ ਲਿਆ ਮੁੰਡੇ ਦਾ ਵਿਆਹ।
ਠੀਕ ਹੈ, ਧਰਨੀ ਆ ਫਿਰ ਜੋ ਮੰਗਿਆ ਭਾਈ।
ਹਾਂ, ਤੇ ਉਹ ਭਾਈ ਵਿਆਹ ਦੇਣ ਆਈ ਸੀ, ਨਾਲੇ ਨਾਨਕ ਸ਼ੱਕ ਪਿੱਛੇ ਕਹਿਣ ਆਈ ਸੀ ਵੀ ਭਾਈ ਨਾਨਕ ਸ਼ੱਕ ਭਰ ਦਿਓ, ਠੀਕ ਹੈ।
ਹਾਂ। ਹੂੰ ਹੱਕ ਬਣ। ਹੂੰ ਹੂੰ
ਹੁਣ ਜਦੋਂ ਸਾਰੀ ਗੱਲਬਾਤ ਹੋ ਗਈ, ਤੇਰੀ ਭੂਆ ਨੇ ਜਦੋਂ ਸਾਰਾ ਕੁਝ ਦੱਸਤਾ, ਇੱਦਾਂ ਭਾਈ ਸਾਰਾ ਟੱਬਰ ਇਹ ਤਾਂ ਮੇਰੇ ਮਗਰ ਹੀ ਪੈ ਗਿਆ।
ਹੂੰ ਕਿਉਂ, ਕੀ ਗੱਲ?
ਉਹ ਯਾਰ ਹੁਣ ਅੱਜ ਕੱਲ੍ਹ ਥੋੜ੍ਹੇ ਪੈਸੇ ਨਾਲ ਤਾਂ ਦੇਖ ਸਰਦਾ ਨਹੀਂ ਨਾਨਕ ਸ਼ੱਕ ਨੂੰ, ਹੈਂ।
ਨਾ ਸਰਦਾ ਨਹੀਂ, ਮਹਿੰਗਾਈ ਹੈ।
ਪੰਜ ਚਾਰ ਲੱਖ ਰੁਪਇਆ ਮਾਮੂਲੀ ਗੱਲ ਹੈ, ਜਦੋਂ ਸੋਨਾ ਪਾਉਣਾ ਆਪਾਂ, ਹੋਰ ਸਮਾਨ ਦੇਣਾ, ਨਗਦ ਦੇਣੇ,
ਲੱਗਦੇ ਨੇ। ਹੂੰ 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 ਸੋਨਾ ਹੀ ਬਹੁਤ ਮਹਿੰਗਾ ਹੋ ਰਿਹਾ, ਸੱਤਰ ਨੂੰ ਜਾ ਰਿਹਾ, ਲੈ ਕੀ ਕਰੂ ਕੋਈ।
ਅਤੇ ਫੇਰ ਹੁਣ ਤੂੰ ਆਪ ਹੀ ਹਿਸਾਬ ਲਾ ਲੈ।
ਹੂੰ
ਇਹ ਮੈਨੂੰ ਪਤਾ ਕੀ ਕਹਿੰਦੇ?
ਹੂੰ
ਕਹਿੰਦੇ ਨਾਨਕ ਸ਼ੱਕ ਨੂੰ ਕੀ ਹੈ, ਮਾੜਾ ਮੋਟਾ ਸ਼ਗਨ ਸੱਪਾ ਦੇ ਕੇ ਸਾਰ ਦੇ, ਅਸੀਂ ਨਹੀਂ ਕਹਿੰਦੇ ਨਾਨਕ ਸ਼ੱਕ ਭਰ ਦਿੰਦੇ।
ਲੈ
ਹੁਣ ਤੂੰ ਮੈਨੂੰ ਦੱਸ ਮੈਂ ਕਰਾਂ ਤਾਂ ਕਰਾਂ ਕੀ?
ਮਾੜੀ ਗੱਲ ਹੈ, ਧੀ ਭੈਣ ਨੂੰ ਤਾਂ ਅਗਲਾ ਊਂ ਹੀ ਦਿੰਦਾ ਗਾ ਧੱਕੇ ਨਾਲ, ਜੇ ਕੋਈ ਨਾ ਵੀ ਮੰਗੇ।
ਅਤੇ ਇਹ ਰੋਕਦੇ ਆ, ਨਾਲੇ ਐਂ ਨਹੀਂ ਸੋਚਦੇ ਵੀ ਸਾਡੀ ਸਗੀ ਭੂਆ ਹੈ।
ਹਾਂ। ਹੂੰ ਉਹੀ ਤਾਂ ਗੱਲ ਹੈ, ਜਾਂ ਜਾਂ ਪੰਜ ਸੱਤ ਨੇ ਭਾਈ ਦੂਇਆਂ ਦੀ ਭਰਨੀ ਪਊ, ਇੱਕ ਭੂਆ ਕੰਜਰ ਦੇ ਵਾਲਿਓ।
ਹਾਂ, ਉਹ ਨਾਲੇ ਫਿਰ ਮੇਰੀ ਗੱਲ ਸੁਣ ਲੈ, ਉਹ ਕਿਹੜਾ ਵਿਚਾਰੀ ਕੁਛ ਇੱਥੋਂ ਲੈ ਗਈ ਪਹਿਲਾਂ?
ਹੂੰ ਨਾ ਹਾਂ, ਇਹ ਵੀ ਹੈ। ਅਸਲ 'ਚ ਨਾ ਜੇ ਉਹ ਲੈ ਜਾਂਦੀ ਲੋਕਾਂ ਦੀਆਂ ਕੁੜੀਆਂ ਵਾਂਗੂ, ਫੇਰ ਅਕਲ ਆਉਂਦੀ।
ਫੇਰ ਵਧੀਆ ਸੀਗਾ।
ਹੂੰ
ਉਹੀ ਤਾਂ ਮੈਂ ਕਹਿਣਾ ਵੀ ਜੋ ਲੈ ਜਾਂਦੀ ਤਾਂ ਵਧੀਆ ਸੀ।
ਹੂੰ
ਹੁਣ ਤੂੰ ਆਪ ਹੀ ਜਾ ਦੱਸ ਵੀ ਮੈਂ ਉੱਥੇ ਖਾਲੀ ਹੱਥ ਜਾ ਕੇ ਖੜ ਸਕਦਾ?
ਨਾ ਅੱਛਾ, ਇਹ ਤਾਂ ਬੇਇੱਜ਼ਤੀ ਵਾਲਾ ਕੰਮ ਹੈ, ਜੇ ਤੂੰ ਖਾਲੀ ਹੱਥ ਜਾਏਗਾ ਅਗਲਾ ਉੱਥੇ ਕੀ ਕਹੂ ਉਹਨੂੰ।
ਓਏ ਉਹੀ ਗੱਲ ਤੋਂ ਤਾਂ ਮੈਂ ਡਰਦਾ ਸ਼ੇਰਾ, ਅਗਲਾ ਆਂਢ ਗੁਆਂਢ ਇਹੀ ਕਹੂ ਵੀ ਕੰਜਰ ਤੋਂ ਸੋਡੇ ਕੋਲੇ ਕੁਛ ਹੈ ਨਹੀਂ ਸੀ, ਤੁਸੀਂ ਕੁੜੀ ਨੂੰ ਐ ਨਾਨਕ ਸ਼ੱਕ ਤੋਂ ਬਿਨਾਂ ਮੋੜਤਾ, ਉਹਦੀ ਨਾਨਕ ਸ਼ੱਕ ਨਹੀਂ ਭਰਦੇ।
ਹੂੰ ਬਿਲਕੁਲ।
ਨਾਲੇ ਮੇਰੀ ਗੱਲ ਸੁਣ ਸੱਤਿਆ, ਉਹ ਕੈਨੇਡਾ ਵਾਲਾ ਅੱਡ ਭੇਜਦਾ ਪੈਸੇ, ਅਸੀਂ ਇੱਥੇ ਦੋਨੇ ਪਿਓ ਪੁੱਤ ਅੱਡ ਕਮਾਉਂਦੇ ਹਾਂ।
ਹੂੰ
ਅਗਲਾ ਬਸ਼ਰਮੀ ਨਹੀਂ ਦੇਊਗਾ ਵੀ ਸਾਲਿਆਂ ਦੇ ਇੰਨੇ ਪੈਸੇ ਆਉਂਦੇ ਆ ਤੇ ਕੁੜੀ ਦੇ ਨਾਨਕ ਸ਼ੱਕ ਭਰ ਨਹੀਂ ਜਾਂਦੇ ਇਹ।
ਹੂੰ ਹੂੰ ਉਹੀ ਗੱਲ, ਉਰੇ ਤਾਂ ਉਰੇ, ਉੱਥੇ ਭੂਆ ਨੂੰ ਨਹੀਂ ਉਹਦਾ ਸ਼ਰੀਕਾ ਕਬੀਲਾ ਕਹੂ।
ਹਾਂ, ਨਾਲੇ ਉਹ ਕਹਿਣਗੇ।
ਹੂੰ, ਉਹਨੂੰ ਤਾਂ ਉੱਥੇ ਜਿਉਣਾ ਦੁੱਭਰ ਕਰ ਦੇਣਗੇ, ਨਾਲੇ ਬੁੜੀਆਂ ਇਹੋ ਜਿਹੀਆਂ ਗੱਲਾਂ ਵੱਧ ਸੁਣਾਈ ਕਰਦੀਆਂ ਨੇ, ਉਮਰ ਭਰ ਦਾ ਡੰਡ ਲਾ ਦੇਣਗੀਆਂ ਉਹਨੂੰ।
ਉਹ ਹੁਣ ਤੂੰ ਦੱਸ, ਹੋਰ ਮੈਂ ਕਰਾਂ ਤਾਂ ਕਰਾਂ ਕੀ?
ਨਾ ਇਤਰਾਜ਼ ਕੌਣ ਕਰਦਾ, ਬਹੂਆਂ ਕਿ ਮੁੰਡੇ?
ਬਸ ਹੁਣ ਤੈਨੂੰ ਕੀ ਦੱਸਾਂ, ਕੱਲਾ ਮੈਨੂੰ ਛੱਡ ਕੇ ਨਾ ਇਹ ਸਾਰੇ ਇਤਰਾਜ਼ ਕਰਦੇ ਨੇ,
ਗਿੱਦੜਾ ਬਘਿਆੜਾਂ ਦੀਆਂ ਇੱਕੋ ਗੱਲਾਂ ਨੇ।
ਇਹ ਸਭ ਇੱਕ ਨੇ। ਹਾਂ
ਕਰਾਂ ਤੈਨੂੰ ਸਕੀਮ ਦੱਸਾਂ ਫਿਰ ਮੈਂ?
ਦੱਸ ਦੇ।
ਉਹਨਾਂ ਨੂੰ ਹੋ ਕੰਮ ਕਰ, ਇਹ ਤਾਂ ਭੱਜੇ ਫਿਰਨਗੇ।
ਆ ਨੇਰੀ ਨਾ ਰੋਜ਼ ਆ ਜਾਂਦੀ ਹੈ ਚੜ ਕੇ, ਸਾਰੇ ਰੇਤਾ ਰੇਤਾ ਕਰ ਦਿੰਦੀ ਹੈ।
ਹੋਰ ਇਹੀ ਨਹੀਂ ਲੋਟ ਆਉਂਦੇ ਕੰਮ ਤਾਂ। ਭਾਂਡੇ ਜੇ ਧੋ ਲਏ ਸੀਗੇ?
ਹਾਂ, ਆਟਾ ਗੁੰਨ ਕੇ ਆਈ ਹਾਂ ਰਸੋਈ 'ਚ।
ਚੱਲ ਠੀਕ।
ਚਾਚਾ
ਆ ਕਿਵੇਂ ਆਉਂਦਾ? ਆ ਜਾ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਈ। ਚਾਚਾ ਹੈਗਾ ਬਈ?
ਚਾਚਾ ਤਾਂ ਹੈ ਨਹੀਂ, ਇੱਧਰ ਨੂੰ ਗਏ ਸੀ ਡੈਡੀ ਜੀ ਤਾਂ।
ਅੱਛਾ, ਕੰਮ ਸੀ ਥੋੜ੍ਹਾ ਜਿਹਾ ਚਾਚੇ ਦਾ ਹੀ ਸੀ ਕੰਮ।
ਕੀ ਕੰਮ ਸੀ ਵੀਰੇ?
ਅੱਛਾ, ਜੱਸ ਨੂੰ ਬੁਲਾ ਦੇ।
ਨਾ ਨਾ ਜੱਸ ਦਾ ਤਾਂ ਰਹਿਣਾ ਫਿਰ, ਉਹ ਚਾਚੇ ਦਾ ਹੀ ਸੀ ਥੋੜ੍ਹਾ ਜਿਹਾ ਕੰਮ।
ਬਹਿ ਜਾ, ਚਾਹ ਤਾਂ ਬਣਾਈਏ ਵੀਰੇ।
ਨਾ ਨਾ ਬਈ, ਓਕੇ ਜਮਾ, ਤੇ ਮੈਂ ਕੋਈ ਨਹੀਂ ਬਾਹਰ ਹੀ ਮਿਲ ਲੂੰ ਉਹਨੂੰ ਫਿਰ। ਠੀਕ ਹੈ, ਠੀਕ ਠੀਕ ਹੈ ਬਈ,
ਚੱਲ ਠੀਕ ਹੈ ਵੀਰੇ, ਦੇਖ ਲਈ ਹੈ। ਗਿਆ ਹੁਣੇ ਗਿਆ ਸੀਗਾ, ਜੇ ਬਹਿ ਜਾਂਦੇ ਤੁਸੀਂ।
ਕੋਈ ਨਹੀਂ ਕੋਈ ਨਹੀਂ ਬਈ।
ਇਹਨੂੰ ਕੀ ਕੰਮ ਪੈ ਗਿਆ?
ਇਹ ਅੱਗੇ ਨਹੀਂ ਪਿੱਛੇ ਨਹੀਂ ਕਦੇ ਐ ਤਾਂ ਆਉਂਦਾ ਨਹੀਂਗਾ। ਪਹਿਲਾਂ ਤਾਂ ਜੱਸ ਕੋ ਵੀ ਬਹਿ ਜਾਂਦਾ ਹੁੰਦਾ ਸੀਗਾ ਹੈ। ਲੈ ਹੁਣ ਕਹਿੰਦਾ ਬਾਪੂ ਨਾਲ ਹੀ ਕੰਮ ਆ, ਦੱਸ।
ਨਾਲੇ ਐਡੀ ਗਾਲੀ 'ਚ ਕਿਉਂ ਮੁੜ ਗਿਆ ਇਹ?
ਕੀ ਪਤਾ ਇਹਦਾ ਵੀ, ਪਤਾ ਨਹੀਂ ਕੀ ਗੱਲ ਹੋਈ ਹੈ ਕੀ ਨਾ ਹੋਈ ਹੈ। ਬਾਪੂ ਆਉਂਦਾ ਤੁਰਿਆ।
ਇਹਨੂੰ ਪੁੱਛਦੀ ਹਾਂ।
ਹੂੰ ਬਾਪੂ।
ਉਹ ਖੜ ਜਾਓ ਭਾਈ, ਹਾਂ ਮੰਜਾ ਛੱਡੋ, ਮੇਰਾ ਬੀਪੀ ਘਟ ਗਿਆ।
ਕਿਉਂ, ਕੀ ਗੱਲ ਹੋ ਗਈ ਡੈਡੀ?
ਕੀ ਹੋ ਗਿਆ?
ਉਹ ਭਾਈ ਤੁਹਾਨੂੰ ਕੀ ਦੱਸਾਂ, ਮੈਨੂੰ ਨਾ ਰਾਹ 'ਚ ਸੱਤਾ ਮਿਲਿਆ ਸੀ ਹੁਣ।
ਓਏ ਉਹੀ ਤਾਂ ਦੱਸਣਾ ਸੀਗਾ ਮੈਂ ਵੀ, ਸੱਤਾ ਆਇਆ ਸੀ, ਕਹਿੰਦਾ ਮੈਨੂੰ ਬਾਪੂ ਤੋਂ ਇੱਕ ਕੰਮ ਸੀਗਾ, ਮਿਲ ਗਿਆ ਸੀ ਫਿਰ?
ਆ ਹੁਣ ਤਾਂ ਨੰਗੇ ਉਰੋਂ ਦੀ।
ਉਹ ਭਾਈ ਕੰਮ ਕਾਹਦਾ, ਇਹਦਾ ਗੱਲ ਹੀ ਬੜੀ ਖਰਾਬ ਹੋ ਗਈ।
ਕੀ ਹੋਇਆ, ਕੀ ਦੱਸੇਗਾ?
ਦੱਸੋ ਡੈਡੀ, ਗੱਲ ਕੀ ਆ?
ਉਹ ਭਾਈ ਸੋਨੂੰ ਕੀ ਦੱਸਾਂ, ਤੁਸੀਂ ਜੱਸ ਨੂੰ ਬੁਲਾਓ, ਉਹਨੂੰ ਦੱਸਦਾ ਮੈਂ ਸਾਰੀ ਗੱਲ।
ਡੈਡੀ ਸਾਨੂੰ ਤਾਂ ਦੱਸ ਦੇ, ਜੱਸ ਤਾਂ ਆ ਜਾਣਗੇ।
ਉਹ ਭਾਈ ਮੈਂ ਹੁਣ ਸੋਨੂੰ ਬੁੜੀਆਂ ਨੂੰ ਕੀ ਦੱਸਾਂ, ਤੁਸੀਂ ਜੱਸ ਨੂੰ ਬੁਲਾਓ, ਮੈਂ ਉਹਨੂੰ ਦੱਸੂ।
ਆਵਾਜ਼ ਮਾਰੀ।
ਜੱਸ, ਜੱਸ।
ਇਹ ਵੀ ਫੋਨ 'ਚ ਬੜੇ ਰਹਿੰਦੇ ਸਾਰਾ ਦਿਨ।
ਇਹਨੂੰ ਹੋਰ ਕੋਈ ਕੰਮ ਹੀ ਨਹੀਂ।
ਕੀ ਹੋ ਗਿਆ?
ਆ ਡੈਡੀ ਗੱਲ ਕਹਿੰਦੇ ਨੇ, ਪਤਾ ਨਹੀਂ, ਸੁਣ ਲਓ ਕੁਛ।
ਹੋ ਤਾਂ ਪੁੱਤ ਬਹੁਤ ਕੁਛ ਗਿਆ।
ਕੀ ਹੋ ਗਿਆ? ਤੁਸੀਂ ਤਾਂ ਐ ਬੈਠੋ ਜਿਵੇਂ ਕੋਈ ਹੋਰ ਹੀ ਕੁਝ ਹੋ ਗਿਆ ਹੁੰਦਾਗਾ। ਕੀ ਹੋ ਗਿਆ?
ਫਿਰ ਦੱਸਦਾ ਤਾਂ ਹੈ ਨਹੀਂ ਬਾਪੂ, ਕਹੀ ਜਾਂਦਾ ਜਸ਼ਨ ਇਹਨੂੰ ਜੱਸ ਨੂੰ ਬੁਲਾਓ ਫਿਰ ਦੱਸੂ।
ਜਿਹੜਾ ਉਹ ਸੱਤਾ ਹੈ ਨਾ, ਉਹ ਜ਼ਮੀਨ ਖਰੀਦਦਾ ਹੈ।
ਹਾਂ,
ਲੈ ਫਿਰ ਖਰੀਦੀ ਜਾ।
ਓ ਯਾਰ ਜ਼ਮੀਨ ਸੱਤਾ ਖਰੀਦਦਾ, ਫਿਰ ਆਪਣੇ ਘਰੇ ਤੁਸੀਂ ਕਿਉਂ ਇਹੋ ਜਿਹਾ ਮਾਹੌਲ ਬਣਾਇਆ? ਤੂੰ ਪੈਸੇ ਦੇਣੇ ਸੱਤੇ ਨੂੰ?
ਮੈਂ ਤਾਂ ਪੈਸੇ ਨਹੀਂ ਦੇਣੇ। ਤੂੰ ਮੇਰੀ ਗੱਲ ਸੁਣ, ਚਾਰ ਕਿੱਲੇ ਜ਼ਮੀਨ ਦਾ ਇੱਥੇ ਰੇਟ ਕੀ ਹੈ?
ਹਾਂ, ਉਹ ਰੇਟ ਤਾਂ ਬਾਪੂ ਹੁਣ ਦੇ ਹਿਸਾਬ ਨਾਲ ਤਾਂ ਬਣ ਜੂ ਕਰੋੜ ਕੁ ਰੁਪਈਆ, ਪਰ ਤੈਨੂੰ ਕਿਉਂ ਟੈਨਸ਼ਨ ਹੋਈ ਪਈ ਆ?
ਕਰੋੜ। ਉਹ ਤੈਨੂੰ ਦੱਸਦਾ ਵੀ ਜੇ ਉਹ ਇੱਕ ਕਰੋੜ ਰੁਪਏ ਦੀ ਜ਼ਮੀਨ ਤੇਰੇ ਹੱਥੋਂ ਨਿਕਲ ਜੇ ਫੇਰ?
ਕਰੋੜ ਰੁਪਏ ਦੀ ਜ਼ਮੀਨ?
ਬਾਪੂ ਤੂੰ ਗਰਮੀ ਗੁਰਮੀ ਨਾਲ ਬੌਂਦਲਿਆ ਤਾਂ ਨਹੀਂ ਪਿਆ? ਜ਼ਮੀਨ ਸੱਤੇ ਨੇ ਲੈਣੀ ਆ, ਪੈਸੇ ਸੱਤੇ ਨੇ ਲਾਉਣੇ ਨੇ, ਤੂੰ ਹੋਰ ਹੀ ਕਮਲੀਆਂ ਮਰੀ ਜਾਂਦਾ। ਜ਼ਮੀਨ ਤੇਰੇ ਹੱਥੋਂ ਨਿਕਲ ਜੇ, ਜ਼ਮੀਨ ਦਾ ਮੁੱਲ ਕੀ ਆ?
ਨਾ ਡੈਡੀ, ਆਪਣੇ ਹੱਥੋਂ ਕੀ ਨਿਕਲੂਗਾ?
ਓਏ ਪੁੱਤ ਮੇਰੀ ਗੱਲ ਸੁਣੋ, ਤੇਰੀ ਭੂਆ ਦੀ ਜ਼ਮੀਨ ਆ ਨਾ ਚਾਰ ਕਿੱਲੇ ਜਿਹੜੀ ਉਹਨੂੰ ਹਿੱਸੇ ਆਉਂਦੇ ਆ, ਉਹ ਖਰੀਦਦਾ ਸੱਤਾ।
ਹਾਂ
ਹੁਣ ਤੁਸੀਂ ਦੇਖੋ ਵੀ ਉਹ ਚਾਰ ਕਿੱਲੇ ਜਾਊਗੇ ਨਾ ਤੁਹਾਡੇ ਹੱਥੋਂ?
ਏ ਲੈ
ਲੈ, ਉਹਨੂੰ ਕਿਹਨੇ ਕਹਿਤਾ ਖਰੀਦਣ ਨੂੰ? ਨਾਲੇ ਆਪਾਂ ਕਿਹੜਾ ਵੇਚ ਦਿਆਂਗੇ?
ਨਾ ਨਾਲੇ
ਉਹਨੂੰ ਭਾਈ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੇ ਕਿਹਾ, ਤੇਰੀ ਭੂਆ ਨੇ।
ਲੈ
ਜ਼ਮੀਨ ਦੇ ਮਾਲਕ ਤਾਂ ਆਪਾਂ, ਭੂਆ ਕਿੱਥੋਂ ਮਾਲਕ ਹੋਊਗੀ?
ਉਹ ਬਾਈ ਹਿੱਸਾ ਹੈ ਉਹਦਾ, ਚਾਰ ਕਿੱਲੇ ਉਹਦੇ ਬਣਦੇ ਨੇ।
ਫਿਰ ਆਹ ਅੱਜ ਨਵੀਂ ਇਹ ਗੱਲ ਕੱਢ ਕੇ ਮਰੀ ਤੁਸੀਂ ਹਿੱਸੇ ਵਾਲੀ।
ਨਾ ਡੈਡੀ, ਮੈਨੂੰ ਇੱਕ ਗੱਲ ਦੱਸੋ, ਭੂਆ ਨੂੰ ਵਿਆਹੀ ਨੂੰ ਪੰਜਾਹ ਸਾਲ ਹੋ ਗਏ, ਹੁਣ ਭੂਆ ਹਿੱਸੇ ਲੈਣ ਵਾਲੀ ਹੋ ਗਈ?
ਉਹ ਭਾਈ ਕਾਨੂੰਨਨ ਤਾਂ ਤੇਰੀ ਭੂਆ ਦਾ ਹਿੱਸਾ ਬਣਦਾ ਹੈ। ਉਹ ਜ
ਇੰਨੇ ਚਿਰ ਦਾ ਬਾਪੂ ਗਲਤੀ ਤੇਰੀ ਹੈ, ਤੂੰ ਕਾਹਤੋਂ ਸਾਨੂੰ ਦੱਸਿਆ?
ਲੈ ਮੈਂ ਹੁਣ ਤੁਹਾਨੂੰ ਕੀ ਦੱਸਦਾ, ਹੁਣ ਜਦੋਂ ਮੇਰੀ ਗੱਲ ਸੁਣੋ, ਉਹ ਨਾਨਕ ਸ਼ੱਕ ਲੈ ਕੇ ਆਈ ਸੀ, ਤੁਸੀਂ ਸਾਰਾ ਟੱਬਰ ਮੇਰੇ ਮਗਰ ਪੈ ਗਏ, ਨਾਲੇ ਉਹਨੂੰ ਤੁਸੀਂ ਖਰੀਆਂ ਖਰੀਆਂ ਸੁਣਾਤੀਆਂ। ਅਗਲੀ ਭਾਈ ਗੁੱਸੇ 'ਚ ਆ ਕੇ ਉਹਨੂੰ ਸੋਚਿਆ ਵੀ ਚੱਲ ਮੈਂ ਤਾਂ ਇਹਨਾਂ ਤੋਂ ਨਾਨਕ ਸ਼ੱਕ ਭਰਾਉਂਦੀ ਹੋਈ ਨਹੀਂ।
ਲੈ ਅਸੀਂ ਕਦੋਂ ਕੁਛ ਕਿਹਾ ਸੀਗਾ? ਅਸੀਂ ਤਾਂ ਊਂ ਗੱਲ ਕਰਦੇ ਸੀ ਸਹਿ ਸੁਭਾਅ ਕੇ ਜੇ, ਹਨਾ।
ਨਾਲੇ ਡੈਡੀ, ਅਸੀਂ ਤਾਂ ਜਵਾਬ ਹੀ ਨਹੀਂ ਦਿੱਤਾ ਹੈਗਾ।
ਹੋਰ ਭੂਆ ਵੀ ਨਾ ਲੈ ਨਿੱਕੀ ਜਿਹੀ ਗੱਲ ਪਿੱਛੇ ਗੁੱਸਾ ਕਰ ਗਈ।
ਉਹ
ਮੈਂ ਤਾਂ ਹਜੇ ਕਹਿੰਦੀ ਸੀ ਵੀ ਆਪਾਂ ਰਾਇਵਾੜੀ ਕਰਾਂਗੇ ਸਾਰੇ ਬਹਿ ਕੇ।
ਉਹ ਉਹ ਬਸ ਭਾਈ ਹੁਣ ਤਾਂ ਰਾਏ ਬੜੀ ਕਰੀ ਹੈ, ਦੇਖ ਆਪਾਂ ਪੰਜੀ ਲਾਉਣੀ ਨਹੀਂ, ਠੀਕ ਹੈ?
ਤੁਸੀਂ ਐਂ ਕਰੋ ਭਾਬੀ, ਜਾਂ ਤੂੰ ਲਾ ਭੂਆ ਨੂੰ ਫੋਨ, ਜਾਂ ਜਸ਼ਨ ਤੂੰ ਲਾ ਕੇ ਪੁੱਛ ਭੂਆ ਕੀ ਕਹਿੰਦੀ ਹੈਗੀ।
ਜਾਂ ਲਿਆ ਫੋਨ।
ਉਹ ਮੇਰੀ ਗੱਲ ਸੁਣ, ਫੋਨ ਕੀ ਲਾਉਣਾ ਜਦੋਂ ਆਪਾਂ ਪੰਜੀ ਲਾਉਣੀ ਨਹੀਂ? ਹੁਣ ਅਗਲੀ ਨੇ ਪੈਸੇ ਉਧਰੋਂ ਵੱਟ ਲੈਣੇ ਨੇ, ਸਾਰਾ ਕੁਛ ਅਗਲੀ ਆਪੇ ਹੀ ਕਰ ਲੂ, ਹੁਣ ਆਪਾਂ ਕੀ ਲੈਣਾ ਜਾਣਾ, ਹੁਣ ਆਪਾਂ ਕੀ ਲੈਣਾ?
ਲੈ ਐ ਕਿਵੇਂ ਪੈਸੇ ਵੱਟ ਲੂ ਬਾਪੂ?
ਨਹੀਂ ਬਾਪੂ
ਲੈਣਾ ਕਿਉਂ ਨਹੀਂ? ਆਪਾਂ ਨੇ ਜਵਾਬ ਕਦੋਂ ਦਿੱਤਾ ਭੂਆ ਨੂੰ? ਮੈਨੂੰ ਇਹ ਗੱਲ ਦੱਸ ਤੂੰ। ਆਪਾਂ ਇਹ ਕਿਹਾ ਸੀ ਭਾਈ ਦੇਖ ਕੇ ਜਿੰਨਾ ਸਹੀ ਲੱਗੂ ਲਾ ਦਾਂਗੇ, ਜਵਾਬ ਤਾਂ ਆਪਾਂ ਦਿੱਤਾ ਹੀ ਨਹੀਂ।
ਹਾਂ ਚੱਲ ਕੋਈ ਨਹੀਂ, ਮੇਰੀ ਗੱਲ ਸੁਣ ਜੱਸ, ਜਿੰਨਾ ਕਹਿੰਦੀ ਭਾਈ ਅਸੀਂ ਤਾਂ ਪੰਜ ਤੋਂ ਛੇ ਲੱਖ ਵੀ ਲਾ ਦਾਂਗੇ, ਇਹ ਚ ਕੀ ਆ? ਵਿਆਹ ਕਿਹੜਾ ਰੋਜ਼ ਰੋਜ਼ ਆਉਂਦੇ ਨੇ, ਇੱਕ ਵਾਰ ਤਾਂ ਵਿਆਹ ਹੁੰਦਾ ਜਵਾਕ ਦਾ।
ਉਹ ਚੱਲ ਭਾਈ ਦੇਖ ਜਵਾਕੋ, ਮੈਂ ਤਾਂ ਤੁਹਾਨੂੰ ਮਜਬੂਰ ਕਰਦਾ ਨਹੀਂ ਵੀ ਤੁਸੀਂ ਚਾਰ ਪੈਸੇ ਲਾਓ, ਦੇਖ ਸਿੱਧੀ ਗੱਲ ਹੈ।
ਨਾ ਬਾਪੂ ਲੈ ਅਸੀਂ ਨਹੀਂ ਲਾਵਾਂਗੇ, ਹੋਰ ਕੌਣ ਦੇਖੀ ਲਾਊਗਾ ਪੈਸੇ?
ਉਹ ਪੁੱਤ ਕਿਉਂ?
ਤੁਸੀਂ ਇੱਕ ਮਿੰਟ ਸਾਰੇ ਚੁੱਪ ਕਰੋ, ਮੈਂ ਭੂਆ ਨੂੰ ਹੀ ਫੋਨ ਲਾਉਣੀ ਆ।
ਲਾ ਕੇ ਪੁੱਛੋ ਤਾਂ ਸਹੀ ਭੂਆ ਨੂੰ ਵੀ ਇਹ ਗੱਲ ਸੱਚੀ ਆ ਕਿ ਨਾ।
ਇੱਕ ਮਿੰਟ, ਇੱਕ ਮਿੰਟ, ਲੱਗ ਗਿਆ।
ਲੈ ਮੈਂ ਲਾਵਾਂ ਫੋਨ।
ਨਾ ਨਾ, ਬਸ ਕੋਈ ਨਹੀਂ। ਹੈਲੋ।
ਹਾਂਜੀ।
ਅਹ ਭੂਆ ਜੀ, ਸਤਿ ਸ਼੍ਰੀ ਅਕਾਲ। ਮਾੜਾ ਜਿਹਾ ਦੀਦੀ ਨਾਲ ਗੱਲ ਕਰਿਓ।
ਸਤਿ ਸ੍ਰੀ ਅਕਾਲ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਕੀ ਗੱਲ ਹੋ ਗਈ, ਗੁੱਸਾ ਹੋ ਗਏ ਹੋ?
ਨਾ ਪੁੱਤ, ਗੁੱਸਾ ਕਾਹਦਾ?
ਲੈ ਉਹ ਤਾਂ ਬਸ ਕੁਛ ਨਹੀਂ ਆਏ ਜੇ ਗੱਲ ਜੀ ਹੋਈ ਸੀ, ਕਹਿੰਦੇ ਭੂਆ ਜ਼ਮੀਨ ਵੇਚੀ ਜਾਂਦੀ ਆ।
ਹਾਂ, ਉਹ ਤਾਂ ਹੁਣ ਫਿਰ ਮੇਰਾ ਹੱਕ ਬਣਦਾ, ਮੈਂ ਵੇਚਣੀ ਵੀ ਹੈ, ਸੱਤੇ ਨਾਲ ਗੱਲ ਹੋ ਗਈ। ਨਾਲੇ ਤੁਸੀਂ ਕਿਸੇ ਗੱਲ ਦੀ ਕੋਈ ਟੈਨਸ਼ਨ ਨਾ ਲਿਓ, ਤੁਹਾਨੂੰ ਨਾ ਕੋਈ ਵਿਆਹ 'ਚ ਆਉਣ ਦੀ ਲੋੜ ਹੈ, ਨਾ ਕੁਝ ਖਰੀਦਣ ਦੀ ਲੋੜ ਹੈ। ਅਹ ਸੱਤਾ ਆਪੇ ਹੀ ਆ ਜਾਊਗਾ, ਕੋਈ ਨਹੀਂ।
ਅਹ, ਭੂਆ ਜੀ, ਅਸੀਂ ਤੁਹਾਡੇ ਬੱਚਿਆਂ ਵਰਗੇ ਆ। ਦੇਖੀ, ਅਸੀਂ ਤਾਂ ਕੋਈ ਗੱਲ ਵੀ ਨਹੀਂ ਇਹੀ ਜੀ ਕੀਤੀ। ਤੁਸੀਂ ਪੰਜ ਲੱਖ ਹੋਰ ਅਸੀਂ ਤਾਂ ਜਵਾਬ ਹੀ ਨਹੀਂ ਦਿੱਤਾ।
ਨਾਲੇ ਭੂਆ, ਅਸੀਂ ਕਦੋਂ ਜਵਾਬ ਦਿੱਤਾ ਕਿ?
ਤੂੰ ਪੰਜ ਲੱਖ ਕਹਿਨੀ ਆ, ਅਸੀਂ ਤਾਂ ਤੇਰੇ ਕੋਲ ਦਸ ਲੱਖ ਲਾ ਜਾਂਗੇ। ਹੋਰ ਗੱਲ ਕਰ। ਅਸੀਂ ਤਾਂ ਪਤਾ ਅਸੀਂ ਐਂ ਗੱਲ ਕਰਦੇ ਸੀਗੇ ਬਹਿ ਕੇ, ਮੈਂ ਕਿਹਾ ਕੰਮ ਧੰਦਾ ਬਥੇਰਾ ਪਿਆ ਸੀਗਾ, ਤੇਰੇ ਕੋਲ ਗੱਲ ਹੀ ਨਹੀਂ ਹੋਈ ਚੱਜ ਨਾਲ। ਮੈਂ ਕਿਹਾ ਆਰਾਮ ਨਾਲ ਬਹਿ ਕੇ ਗੱਲ ਕਰਦੇ ਆ ਵੀ ਕੀ ਲੈ ਕੇ ਜਾਣਾ ਹਨਾ। ਹਜੇ ਤਾਂ ਅਸੀਂ ਸੂਟ ਸੱਟ ਦੇ ਗੱਲਾਂ ਕਰੀ ਜਾਂਦੇ ਸੀਗੇ। ਮੈਂ ਤਾਂ ਜਸ਼ਨ,
ਹੋਰ
ਨਾ ਨਾ ਪੁੱਤ, ਕੋਈ ਨਹੀਂ, ਤੁਹਾਨੂੰ ਤੁਹਾਨੂੰ ਕਾਸੇ ਦਾ ਫਿਕਰ ਕਰਨ ਦੀ ਲੋੜ ਨਹੀਂ, ਸੱਤਾ ਆਪੇ ਆਊਗਾ।
ਅਸੀਂ ਤਾਂ ਇੰਨੀ ਤਿਆਰੀ ਖਿੱਚੀ ਬੈਠੇ ਆ। ਲੈ ਦੱਸ, ਤੂੰ ਤਾਂ ਮਾੜੀ ਜੀ ਗੱਲ ਤੇ ਗੁੱਸਾ ਕਰ ਗਈ।
ਨਾਨਕ ਸ਼ੱਕ ਭਾਈ ਉਹੀ ਭਰ ਜੂ, ਗੱਲ ਖਤਮ।
ਲੈ ਭੂਆ ਐ
ਫੋਨ ਹੀ ਕੱਟ ਗਈ ਭੂਆ ਤਾਂ।
ਪੈ ਗਿਆ ਨਾ ਸਿਆਪਾ।
ਹੋਰ ਆ ਤਾਂ ਸੋਚਿਆ ਹੀ ਨਹੀਂ ਸੀ ਵੀ ਭੂਆ ਐਡਾ ਸਟੈਪ ਚੱਕੂਗੀ, ਕਿਧਰੇ ਹਿੱਸੇ ਲੈਣ ਆ ਜਾਂਦੀ ਆ।
ਉਹ ਭਾਈ ਉਹ ਭਾਈ ਇਹ ਤਾਂ ਸਮਾਂ ਬੜਾ ਵਧੀਆ ਹੋ ਗਿਆ। ਦੇਖ ਵਧੀਆ ਐ ਹੋ ਗਿਆ, ਨਾ ਤਾਂ ਆਪਾਂ ਨੂੰ ਪੰਜੀ ਲਾਉਣੀ ਪਵੇ, ਠੀਕ ਹੈ ਨਾ, ਆਪਾਂ ਨਾਨਕ ਸ਼ੱਕ ਭਰ ਕੇ ਆਵਾਂਗੇ, ਨਾ ਪੰਜੀ ਲਾਵਾਂਗੇ, ਨਾਲੇ ਐਵੇਂ ਘਰੇ ਤੰਗ ਹੋ ਜਾਂਦੇ। ਜੱਸ, ਕੀ ਫਾਇਦਾ ਐਵੇਂ?
ਯਾਰ ਬਾਪੂ ਤੂੰ ਕਮਾਲ ਕਰਦਾ ਜਮੀ, ਗੱਲ ਕਿੱਥੇ ਤੱਕ ਗਈ ਖੜੀ ਆ, ਤੂੰ ਵਧੀਆ ਹੋ ਗਿਆ ਜੀ ਵਧੀਆ, ਮੈਨੂੰ ਲੱਗਦਾ ਤੈਨੂੰ ਪਤਾ ਹੀ ਨਹੀਂ ਕੱਸਦਾ।
ਪਤਾ ਕਿਉਂ ਨਹੀਂ? ਕਮਾਲ ਤਾਂ ਤੁਸੀਂ ਕਰੀ ਜਾਂਦੇ ਸੀ, ਜੇ ਕੋ ਉਹਦੀ ਆਈ ਦੀ ਇੱਥੇ ਬੇਇੱਜ਼ਤੀ ਕਰੀ, ਉਹਨੇ ਇਹ ਕਦਮ ਤਾਂ ਚੱਕਿਆ। ਵੱਡੇ ਨਗੌਰੀ, ਉਹ ਤਾਂ ਸਾਰਾ ਟੱਬਰ ਮੇਰੇ ਮਗਰ ਪੈ ਗਿਆ, ਮੇਰੀ ਭੈਣ ਦੀ ਘਰੇ ਆਈ ਦੀ ਬੇਇੱਜ਼ਤੀ ਕਰਕੇ। ਉਦੋਂ ਤੁਸੀਂ ਨਹੀਂ ਕਮਾਲ ਕੀਤੀ ਸੀ?
ਨਾ ਡੈਡੀ, ਤੁਸੀਂ ਨਾਲ ਰਲੇ ਹੋਏ ਸੀ ਭੂਆ ਦੇ?
ਤੂੰ ਨਾਲ ਕਿਉਂ ਰਲਿਆ ਸੀ? ਅਗਲੀ ਦਾ ਹੱਕ ਆ, ਅਗਲੀ ਲੈ ਕੇ ਜਾਊ।
ਲੈ ਫਿਰ
ਉਹ ਚੱਲ ਫਿਰ ਬਾਪੂ ਗੱਲ ਹੋ ਗਈ ਸੋ ਹੋ ਗਈ, ਹੁਣ ਤੂੰ ਕਹਿ ਭੂਆ ਨੂੰ ਗੱਲ ਕਰਕੇ, ਕੋਈ ਨਹੀਂ ਲਾਇਆ ਆਵਾਂਗੇ ਆਪਾਂ ਨਾਨਕ ਸੱਕ ਤੇ।
ਹੋਰ ਬਾਪੂ ਜੀ, ਐਡੀ ਗੱਲ ਸੀ ਤਾਂ ਤੂੰ ਸਾਨੂੰ ਕਹਿ ਦਿੰਦਾ ਨਾ ਭਾਈ।
ਡੈਡੀ, ਪਿਆਰ ਨਾਲ ਵੀ ਸਮਝਾ ਸਕਦੇ ਸੀ ਸਾਨੂੰ ਤੁਸੀਂ।
ਨਾ ਪੁੱਤ, ਗੱਲ ਸੁਣੋ ਤੁਸੀਂ ਦੋਨੇ ਕੁੜੀ, ਮੈਂ ਜਦੋਂ ਤੁਹਾਨੂੰ ਕਿਹਾ ਸੀ ਤੁਸੀਂ ਤਾਂ ਮੇਰੇ ਗਲ ਪੈ ਗਈਆਂ ਉਦੋਂ।
ਚੱਲ ਚੰਗਾ।
ਉਹ ਚੱਲ ਬਾਪੂ ਹੋ ਗਈਆਂ ਗੱਲਾਂ ਸੋ ਹੋ ਗਈਆਂ, ਇਹ ਗੱਲ ਪੈ ਗਈਆਂ ਕਿ ਮੈਂ ਪੈ ਗਿਆ। ਤੂੰ ਭੂਆ ਨਾਲ ਗੱਲ ਕਰ, ਕਹਿ ਕੋਈ ਨਹੀਂ ਤੂੰ ਪੰਜ ਲੱਖ ਕਹਿਨੀ ਅਸੀਂ ਛੇ ਲੱਖ ਲਾ ਕੇ ਜਾਵਾਂਗੇ, ਪਰ ਆਹ ਗੱਲ ਨਾ ਕਰੇ।
ਹਾਂ ਬੇ ਦਸ ਲਾਉਣ ਨੂੰ ਵੀ ਤਿਆਰ ਐ ਤਾਂ ਉਹਨੂੰ ਕਹਿ ਵੀ ਇਹ ਆਹ ਕੰਮ ਜਾਂ ਨਾ ਕਰ, ਚੰਗੀ ਗੱਲ ਨਹੀਂ ਹੈਗੀ। ਪਤਾ ਫਿਰ ਐਂ ਥੂ ਥੂ ਵਾਲੀ ਗੱਲ ਆ ਰਿਸ਼ਤੇਦਾਰੀ 'ਚ।
ਆਹੋ।
ਮੇਰੇ ਤਾਂ ਇਹ ਬਲੱਡ ਵਧਾ ਕੇ ਰੱਖਤਾ ਸੀ। ਬਾਪੂ, ਤੂੰ ਗੱਲ ਕਰ ਪਹਿਲਾਂ ਭੂਆ ਨਾਲ।
ਚੱਲ ਹੁਣ ਤਾਂ ਮੈਂ ਦੇਖ ਲੈਣਾ, ਗੱਲ ਕਰ ਲੈਣਾ, ਕੱਲ ਨੂੰ ਨਾ ਇਹ ਗੱਲ ਹੋਵੇ।
ਨਹੀਂ ਹੁੰਦੀ
ਨਾ ਭਾਈ
ਕੋਈ ਨਾ ਡੈਡੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਆਪੇ ਕਰਾਂਗੇ ਸਾਰਾ ਕੁਝ।
ਬਾਪੂ।
ਦੇ ਮੇਰੀ ਗੱਲ ਸੁਣ ਲੈ ਜਸ਼ਨ, ਸਾਨੂੰ ਬਾਪੂ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ। ਅਸੀਂ ਤਾਂ ਭਾਈ ਜਿਵੇਂ ਅਗਲੀ ਕਹਿੰਦੀ ਆ ਉਵੇਂ ਹੀ ਜਾਵਾਂਗੇ ਅਸੀਂ ਤਾਂ, ਠੀਕ ਹੈ ਨਾ?
ਉਵੇਂ ਹੀ ਕਰਾਂਗੇ।
ਪੂਰਾ ਲੀੜਾ ਲੱਤਾ ਲੈ ਕੇ, ਪੈਸੇ ਲੈ ਕੇ ਖੂਬ ਨੱਚ ਟੱਪ ਕੇ ਆਵਾਂਗੇ ਵਿਆਹ 'ਚ।
ਹਾਂ।
ਹਾਂ, ਹੁਣ ਆਈ ਨਾ ਗੱਲ ਸਹੀ।
ਹੋਰ
ਚੱਲ ਮੈਂ ਕਹਿਣਾ ਤੇਰੀ ਭੂਆ ਨੂੰ, ਕੋਈ ਨਾ।
ਨਾਲੇ ਉਹ ਸੱਤੇ ਨੂੰ ਵੀ ਕਹਿ ਦੀ ਵੀ ਇਹ ਖਿਆਲ ਕੱਢ ਦੇ ਮਨ ਚੋਂ ਜ਼ਮੀਨ ਖਰੀਦਣ ਵਾਲਾ।
ਹਾਂ ਭੈਣੇ, ਹਾਂ ਉਹ ਮੇਰੀ ਗੱਲ ਸੁਣ ਭੈਣੇ, ਸਾਰਾ ਟੱਬਰ ਹੀ ਆਵਾਂਗੇ, ਕਿਉਂ ਚਿੰਤਾ ਕਰਦੀਆਂ? ਇਹ ਤਾਂ ਹੁਣ ਐ ਕਹਿੰਦੇ ਨੇ, ਕਹਿੰਦੇ ਨੱਚ ਨੱਚ ਕੇ ਨਾ ਅਸੀਂ ਤਾਂ ਵਿਹੜੇ ਦਾ ਫਰਸ਼ ਵੀ ਭੰਨ ਦੇਂਗੇ ਕਹਿੰਦੇ ਆ। ਤੇ ਆਹ ਜਵਾਕ ਜਾ ਹੈ ਤੇਰੇ ਵਾਲਾ ਭਤੀਜਾ, ਇਹ ਕਹਿੰਦਾ ਬਾਪੂ ਸਭ ਤੋਂ ਵੱਧ ਭੰਗੜਾ ਦਾ ਕਹਿੰਦਾ ਮੈਂ ਪਾਉ ਮੇਰੇ ਬਾਈ ਦੇ ਵਿਆਹ 'ਚ।
ਹਫਤਾ ਪਹਿਲਾਂ ਆ ਜਾਂਗੇ ਭੂਆ।
ਹਾਂ।
ਲੱਡੂ ਵੱਧ ਪਕਾ ਲਈ ਨਾਲੇ, ਕਿਤੇ ਫੇਰ ਘਟ ਜਾਣ ਮਗਰੋਂ।
ਹਾਂ।
ਕਿਉਂ ਭਾਈ, ਉਹੀ ਜਵਾਕ ਨੇ।